ਕੋਈ ਹਾਦਸਾ ਬੰਦੇ ਨਾਲ ਵਾਪਰ ਜਾਵੇ ਤਾਂ ਬੰਦਾ ਸਭ ਤੋਂ ਪਹਿਲਾਂ ਇਹ ਸੋਚਦਾ ਹੈ ਕਿ ਫਸਟ ਏਡ ਲਈ ਜਾਵੇ ਜਾਂ ਹਸਪਤਾਲ ਜਾਇਆ ਜਾਵੇ, ਪਰ ਹਸਪਤਾਲ ਦੇ ਵਿੱਚ ਜਾਣ ਤੋਂ ਬਾਅਦ ਕੰਮ ਹੋਰ ਵੱਧ ਜੇ, ਐਦਾਂ ਕਦੀ ਤੁਸੀਂ ਸੋਚ ਸਕਦੇ ਹੋ?
ਅਸੀਂ ਘਰ ਨੂੰ ਜਾ ਰਹੇ ਸੀਗੇ ਸਿਸਟਰ ਨੂੰ ਛੱਡ ਕੇ ਤੇ ਅਚਾਨਕ ਅਸੀਂ ਖੱਡੇ ਤੇ ਗਿਰ ਗਏ। ਇੱਕ ਸਾਡੇ ਸੱਟਾਂ ਲੱਗ ਗਈਆਂ ਸੀਗੀਆਂ, ਬੱਚੇ ਤੇ ਲੱਗ ਗਈ ਸੀਗੀ ਥੋੜ੍ਹੀ ਜਿਹੀ ਉਰੇ।
ਉਹ ਮਾਮੂਲੀ ਲੱਗਦੀਆਂ ਸੀ ਤੁਹਾਨੂੰ ਜਾਂ ਡੂੰਘੀਆਂ ਸੀ?
ਨਹੀਂ, ਇੰਨੀਆਂ ਬਹੁਤੀਆਂ ਡੂੰਘੀਆਂ ਨਹੀਂ ਸੀ, ਦੋ ਦੋ ਸਟਿਚਿੰਗ ਦਾ ਕੰਮ ਸੀਗਾ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਸਟਿਚਿੰਗ ਕਰਕੇ, ਦੋ ਦੋ ਸਟਿਚਿੰਗ ਕਰਕੇ ਸਾਨੂੰ ਦੂਸਰੇ ਦਿਨ ਛੁੱਟੀ ਕਰਤੀ ਉਰੇ ਤੋਂ।
ਅੱਛਾ ਜੀ।
ਤੇ ਉਸ ਤੋਂ ਬਾਅਦ ਘਰਾਂ ਜਾ ਕੇ ਦੂਸਰੇ ਦਿਨ ਹੀ ਪੱਸ ਪੈਣੀ ਸ਼ੁਰੂ ਹੋ ਗਈ। ਅਸੀਂ ਇਹਨਾਂ ਨੂੰ ਦਿਖਾਇਆ ਤੇ ਉਸ ਤੋਂ ਬਾਅਦ 'ਚ ਇਹ ਕਹਿੰਦੇ ਨੇ, ਜਦੋਂ ਪੱਟੀਆਂ ਖੋਲ੍ਹੀਆਂ, ਇਹ ਕਹਿੰਦੇ ਵੀ ਪੱਸ ਜ਼ਿਆਦਾ ਏ, ਵੀ ਸਾਨੂੰ ਟਰੀਟਮੈਂਟ ਕਰਨਾ ਪੈਣਾ ਸਵਾਰ ਕੇ। ਫਿਰ ਇਹਨਾਂ ਨੇ ਦੱਬ ਦੁੱਬ ਕੇ ਦੁਬਾਰੇ ਫੇਰ ਉੱਕਣੀ ਪੱਟੀਆਂ ਕਰਤੀਆਂ। ਉਹਨਾਂ ਨੇ ਆਪਰੇਟ ਕਰਨ ਲੱਗਿਆ ਨੇ ਸੁੰਨ ਦੇ ਟੀਕੇ ਲਾਏ ਸੀ ਜਵਾਕ ਦੇ, ਤੇ ਉਹ ਟੀਕੇ ਦੀ ਓਵਰਡੋਜ਼ ਕਾਰਨ ਮੁੰਡੇ ਨੂੰ ਦੌਰੇ ਲੱਗ ਗਏ ਪੈਣ। ਉਸ ਤੋਂ ਬਾਅਦ 'ਚ ਉਰੇ ਤੋਂ ਚੱਕ ਕੇ ਲੈ ਕੇ ਗਏ ਬੱਚੇ ਨੂੰ ਅਸੀਂ ਐਮਰਜੈਂਸੀ, ਤੇ ਐਮਰਜੈਂਸੀ ਵਾਲੇ ਉਹ ਕਹਿੰਦੇ ਵੀ ਅਸੀਂ ਬੱਤੀ ਨੂੰ ਰੈਫਰ ਲੱਗੇ ਕਰਨ, ਵੀ ਸਾਤੋਂ ਉਹਨੂੰ ਸੰਭਲਦਾ ਨਹੀਂ ਹੈਗਾ ਬੱਚਾ। ਤੇ ਉਸ ਤੋਂ ਬਾਅਦ 'ਚ ਹੁਣ ਬੱਚੇ ਦੀ ਸਰਜਰੀ ਹੋਈ ਹੈ ਤੇ ਉਹ ਜ਼ਿਆਦਾ ਹੀ ਕੰਮ ਵਧਾਤਾ ਇਹਨਾਂ ਨੇ। ਤੇ ਉਸ ਤੋਂ ਬਾਅਦ 'ਚ ਅਸੀਂ ਸਿਵਲ 'ਚ ਬਾਹਰ ਗਏ ਆ ਇਲਾਜ ਕਰਾਉਣ, ਅਸੀਂ ਮੈਕਸ ਹਸਪੀਟਲ 'ਚ ਕਰਵਾਇਆ ਥੋੜ੍ਹਾ ਇਲਾਜ। ਉੱਥੇ ਜਾ ਕੇ ਜਦੋਂ ਸਾਡਾ ਟਰੀਟਮੈਂਟ ਕੀਤਾ, ਮੇਰੇ ਤਾਂ ਕੱਚ ਵੀ ਨਿਕਲਿਆ ਵਿੱਚ ਤੋਂ, ਇੱਕ ਰੋੜੀ ਨਿਕਲੀ ਵਿੱਚ ਤੋਂ।
ਕੱਚ ਤੇ ਰੋੜੀ ਵਿੱਚੇ ਛੱਡ ਕੇ ਉੱਪਰੋਂ ਟਾਂਕੇ ਲਾਤੇ?
ਉੱਪਰੋਂ ਟਾਂਕੇ ਲਾਤੇ ਤੇ ਬੰਦ ਕਰਤਾ ਸਾਰਾ ਜ਼ਖਮ। ਤੇ ਉਹ ਮਤਲਬ ਉਹ ਕਹਿੰਦੇ ਸੀਗੇ ਜੇ ਇੱਕ ਦਿਨ ਲੇਟ ਹੋ ਜਾਂਦੇ ਤਾਂ ਬੱਚੇ ਦੀ ਬਾਂਹ ਕੱਟਣੀ ਪੈ ਸਕਦੀ ਸੀ ਸਾਨੂੰ।
ਡਾਕਟਰ ਸਾਹਿਬ ਨੇ ਇੰਜੈਕਸ਼ਨ ਲਾਇਆ, ਉਸ ਤੋਂ ਬਾਅਦ ਬੱਚੇ ਨੂੰ ਝਿੱਗ ਜਾਣ ਲੱਗੀ ਮੂੰਹ ਤੋਂ। ਉਸ ਤੋਂ ਬਾਅਦ ਇਹਨਾਂ ਨੇ ਹੱਥ ਖੜੇ ਕਰਤੇ ਜੀ, ਬੱਚੇ ਨੂੰ ਤੁਸੀਂ ਬੱਤੀ ਲੈ ਜਾਓ, ਰੈਫਰ ਕਰਤਾ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਸਾਨੂੰ ਐਂਬੂਲੈਂਸ ਤਾਂ ਦੇ ਦਿਓ। ਕਹਿੰਦੇ ਜੀ ਐਂਬੂਲੈਂਸ 'ਚ ਤੇਲ ਨਹੀਂ ਹੈਗਾ।
ਅੱਛਾ।
ਹਾਂਜੀ, ਵੀ ਗੱਡੀ ਵਿੱਚ ਤੇਲ ਨਹੀਂ ਹੈਗਾ, ਤੁਸੀਂ ਪ੍ਰਾਈਵੇਟ ਲੈ ਜਾਓ। ਤੇਲ ਨਹੀਂ ਹੈਗਾ, ਫਿਰ ਖੜਾਈਆਂ ਵੀ ਕਾਹਦੇ ਵਾਸਤੇ ਆ? ਇਹ ਹਸਪੀਟਲ ਕਾਹਦੇ ਵਾਸਤੇ ਬਣਾਇਆ ਵਾ? ਇਹਨੂੰ ਬੰਦ ਕਰੋ, ਇਹ ਉਹਨਾਂ ਬੰਦਿਆਂ ਨੂੰ ਦੇ ਦਿਓ ਜਿਹੜੇ ਬੇਘਰ ਆ, ਜਿਨ੍ਹਾਂ ਕੋਲ ਘਰ ਨਹੀਂ ਹੈਗੇ। ਫਿਰ ਇਹ ਕਾਹਦੇ ਵਾਸਤੇ ਖੋਲ੍ਹੇ ਆ? ਇਹ ਜ਼ੀਰੋ ਹੈ। ਇੱਥੇ ਡਾਕਟਰ ਨਿਕੰਮੇ ਪੈਦਾ ਕੀਤੇ ਹੋਏ, ਨਿਕੰਮੇ।
ਦੇਖੋ, ਜਦੋਂ ਕੋਈ ਸੱਟ ਲੱਗਦੀ ਹੈ ਤਾਂ ਇਨਫੈਕਸ਼ਨ ਹੋ ਸਕਦਾ ਹੁੰਦਾ ਉਸ ਜ਼ਖਮ 'ਚ।
ਹਾਂਜੀ।
ਤੇ ਜੇ ਹੁਣ ਜ਼ਖਮ 'ਚ ਇਨਫੈਕਸ਼ਨ ਹੋ ਗਿਆ ਤਾਂ ਉਹ 'ਚ ਡਾਕਟਰ ਦਾ ਕੀ ਕਸੂਰ ਹੈ?
ਸਰ, ਇਹ ਕਹਿੰਦੇ ਕਿ ਸਟਿਚਸ ਲਾਉਣ ਤੋਂ ਪਹਿਲਾਂ ਇਹਨਾਂ ਨੇ ਵਿੱਚੋਂ ਜਿਹੜੇ ਕੰਕਰੀਟ ਦਾ ਕੋਈ ਪਾਰਟ ਸੀਗਾ ਜਾਂ ਇੱਕ ਕੱਚ ਦਾ ਟੁਕੜਾ, ਉਹ ਵੀ ਨਹੀਂ ਕੱਢਿਆ ਜੀ।
ਠੀਕ ਹੈ ਨਾ?
ਕਹਿੰਦੇ ਉਹ ਜਾ ਕੇ ਉੱਥੇ ਮੈਕਸ ਹਸਪੀਟਲ ਤੇ ਕੱਢਿਆ ਗਿਆ ਤੇ ਸਾਡੇ ਕੋਲ ਉਹਦੀ ਵੀਡੀਓ ਆ ਜੀ ਬਕਾਇਦਾ।
ਹਾਂ, ਮੈਂ ਇਹਨਾਂ ਨੂੰ ਕਿਹਾ ਮੈਨੂੰ ਵੀਡੀਓ ਦਿਖਾਓ ਪਹਿਲਾਂ, ਉਹ ਦਿਖਾਉਂਦੇ ਨਹੀਂ, ਕਹਿੰਦੇ।
ਹੂੰ।
ਤੁਹਾਨੂੰ ਵੀਡੀਓ ਦੇਤੀ, ਪਰਚੀ ਦੇਤੀ, ਹੋਰ ਤੁਹਾਨੂੰ ਕੀ ਦੇ ਦਈਏ? ਤੁਹਾਡੇ ਕੋਲ ਵੱਧ ਤੋਂ ਵੱਧ ਤੁਹਾਡੇ ਕੋਲ ਸਬੂਤ ਪਿਆ, ਤੁਹਾਡੇ ਕੈਮਰੇ ਲੱਗੇ ਪਏ, ਉਹ ਸਬੂਤ ਨਹੀਂ ਹੈ। ਬੱਚਾ ਸਹੀ ਸਲਾਮਤ ਉਰੇ ਆਇਆ, ਕਹਿੰਦੇ ਜੀ ਬੱਚਾ ਘਰ ਤੋਂ ਜੀ ਦੌਰਾ ਪੈ ਕੇ ਆਇਆ। ਵੀਡੀਓ ਤੱਕ ਦੇਤੀਆਂ ਤੁਹਾਨੂੰ, WhatsApp ਤੇ ਸਾਰੀ ਵੀਡੀਓ ਪਾਤੀ, ਤੁਹਾਨੂੰ ਪਰਚੀਆਂ ਪਾਤੀਆਂ, ਹੁਣ ਤੁਹਾਨੂੰ ਅਸੀਂ ਰੱਬ ਲਿਆ ਕੇ ਦੇ ਦਈਏ?
ਫਿਰ ਮੈਂ ਕਿਹਾ ਵੀ ਹਾਂ,
ਸਰ, ਉਹ ਕਹਿੰਦੇ ਅਸੀਂ ਦੇ ਦਿੱਤਾ ਜੀ ਤੁਹਾਨੂੰ ਸਾਰਾ ਕੁ ਸਬੂਤ ਦੇ ਦਿੱਤੇ ਜੀ ਸਾਡੇ ਕੋਲ।
ਨਹੀਂ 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 ਦਿੱਤੇ ਨਾ ਸਬੂਤ ਹੈ ਨਾ। ਮੇਰੇ ਕੋਲ ਕੱਲ ਵੀ ਆਏ ਸੀ, ਮੈਂ ਉਹਨਾਂ ਨੂੰ ਕਿਹਾ ਮੈਨੂੰ ਦਿਓ ਵੀਡੀਓ। ਫਿਰ ਬਹਾਨੇ ਲੱਗ ਪਿਆ ਮਾਰਨ ਜੀ, ਮੇਰਾ ਫੋਨ ਰਿਪੇਅਰ ਤੇ ਗਿਆ ਹੋਇਆ ਆ, ਅਜੇ ਮਿਲਿਆ ਨਹੀਂ, ਜਦੋਂ ਮਿਲੇਗਾ ਫਿਰ ਤੁਹਾਨੂੰ ਦਿਆਂਗਾ।
ਜੀ, ਡਾਕਟਰ ਸਾਹਿਬ ਦੀ ਕੋਈ ਗਲਤੀ ਨਹੀਂ ਆ, ਇਸ ਗੱਲ ਨੂੰ ਮਤਲਬ ਬਿਲਕੁਲ ਮੰਨਦੇ ਹੋ?
ਹਾਂ, ਮੈਂ ਉਹਨਾਂ ਕੋਲ ਵੀ ਪੁੱਛਿਆ ਆ, ਪਰ ਮੈਨੂੰ ਉਹਨਾਂ ਦੀ ਵਰਸ਼ਨ ਸਹੀ ਲੱਗਦੀ ਹੈ, ਠੀਕ ਹੈ ਨਾ।
ਬੱਚੇ ਦੇ ਹੱਥ ਪੈਰ ਚੱਲ ਰਹੇ ਆ, ਉਰੇ ਟਾਂਕੇ ਲੱਗੇ ਵੇ, ਇੱਥੇ ਹੱਥ ਚੱਲ ਰਹੇ ਆ, ਕੱਟ ਲੱਗਿਆ ਵਾ ਸੀਗਾ ਵਿੱਚੇ ਉਹਨਾਂ ਨੇ ਜੀ ਰੋੜੀਆਂ ਰੂੜੀਆਂ ਵਿੱਚੇ ਕੰਚ ਸੀਤਾ।
ਕੱਟ ਲੱਗਿਆ ਹੋਇਆ ਸੀ।
ਮੇਰੇ ਕੋਲ ਵੀਡੀਓ ਹੈ ਜੋ ਉੱਥੇ ਦੇ ਡਾਕਟਰਾਂ ਨੇ ਕੱਢਿਆ। ਉਹ ਵੀ ਦੱਸੋ, ਉਸ ਡਾਕਟਰ ਨੂੰ ਨਿਕੰਮਾ ਹੀ ਕਹੋਗੇ? ਇੱਥੇ ਸਫਾਈ ਕਰਮਚਾਰੀ ਟਾਂਕੇ ਲਾ ਰਹੇ ਬਾਈ ਜੀ, ਡਾਕਟਰ ਵੀ ਨਹੀਂ ਲਾ ਰਹੇ।
ਵੱਡੇ ਸਵਾਲ ਖੜੇ ਕਰ ਰਹੇ ਹੋ ਤੁਸੀਂ।
ਮੈਂ ਸਬੂਤ ਹੈ, ਮੈਂ ਸਬੂਤ ਹੈ। ਮੇਰੇ ਭਰਾ ਦਾ ਹੱਥ ਖਰਾਬ ਕਰਤਾ ਸਫਾਈ ਕਰਮਚਾਰੀ ਨੇ ਟਾਂਕੇ ਲਾ ਕੇ। ਡਾਕਟਰ ਮਰ ਗਏ ਸੀਗੇ। ਇੱਕ ਡਾਕਟਰ ਬੈਠਾ, ਪੰਜ ਮਰੀਜ਼ ਆ ਜਾਂਦੇ ਆ ਰਾਤ ਨੂੰ, ਐਕਸੀਡੈਂਟ ਕੇਸ ਪੰਜ ਆ ਜਾਂਦੇ ਆ, ਕਿਹੜਾ ਡਾਕਟਰ ਦੇਖੇ? ਫਿਰ ਸਫਾਈ ਕਰਮਚਾਰੀਆਂ ਨੇ ਦੇਖਣਾ, ਹੋਰ ਕਿਹਨੇ ਦੇਖਣਾ? ਇਹਦੇ ਨਾਲ ਤਾਂ ਜੋ ਬਾਦਲਾਂ ਨੇ ਕਰਿਆ ਵਾ ਤਾਂ ਉਹੀ ਸਹੀ ਸੀਗਾ।
ਬਾਦਲਾਂ ਦੇ ਚਮਚੇ ਤਾਂ ਨਹੀਂ ਤੁਸੀਂ?
ਚਮਚੇ ਤਾਂ ਅਸੀਂ ਕਿਸੇ ਦੇ ਵੀ ਨਹੀਂ ਹੈਗੇ। ਮੈਂ ਤਾਂ ਬਾਦਲਾਂ ਦੇ ਵੀ ਢੂਆਂ ਵੜਾਂਦਾ। ਜੇ ਚੰਗੇ ਹੋ ਹੁੰਦੇ, ਪਿਛਲੀਆਂ ਸਰਕਾਰਾਂ ਹੁੰਦੀਆਂ ਤਾਂ ਇਹਨਾਂ ਨੂੰ ਟਾਈਮ ਨਾ ਮਿਲਦਾ। ਯਾਨੀ ਕਿ ਬੱਚੇ ਦੀ ਹਜਾ ਵੀ ਉਹਨਾਂ ਨੇ ਇਹ ਗੱਲ ਕਹੀ ਵੀ ਆ ਵੀ ਜਿਹੜਾ ਵਿਚਲਾ ਮਾਸ ਹੈ ਉਹ ਜੁੜਿਆ ਨਹੀਂ ਆ, ਜੇ ਬੱਚੇ ਦੀ ਜ਼ਿਆਦਾ ਪ੍ਰੋਬਲਮ ਸ਼ਾਇਦ ਬਾਂਹ ਦਾ ਪ੍ਰੋਬਲਮ ਆ ਸਕਦੀ ਹੈ ਜ਼ਿਆਦਾ, ਕੱਟਣ ਤੱਕ ਵੀ ਆ ਸਕਦੀ ਹੈ।
ਬਾਂਹ ਦੀ ਪ੍ਰੋਬਲਮ, ਬਾਂਹ ਕੱਟਣੀ ਪੈ ਸਕਦੀ।
ਹਾਂਜੀ
ਹੁਣ ਫਿਰ ਕਿੰਨਾ ਪੈਸਾ ਲੱਗਿਆ ਤੁਹਾਡਾ ਉੱਥੇ? ਸਰਕਾਰ ਤਾਂ ਕਹਿੰਦੀ 1 ਰੁਪਈਆ ਨਹੀਂ ਦੇਣਾ ਪੈਣਾ।
ਹਾਂ, ਇਹ ਤਾਂ ਗੱਲ ਪੱਕੀ ਆ। ਉਹਨਾਂ ਦੀ ਚੁਟਕਲੇ ਨਾਲ ਨਹੀਂ ਦੇ ਹੋਣਾ, ਜੋ ਸਟੇਜ ਤੇ ਚੁਟਕਲੇ ਮਾਰ ਦਿੰਦੇ ਉਹੀ ਉੱਥੇ ਮਾਰ ਦਿੰਦੇ ਆ।
ਬਾਕੀ ਜਿਹੜਾ ਇਹ ਸਰਕਾਰੀ ਹਸਪਤਾਲ ਹੈ ਨਾ ਜੀ, ਇਹ ਲੁੱਟ ਦਾ ਅੱਡਾ ਬਣਾ ਲਿਆ ਵਾ ਇਹਨਾਂ ਨੇ। ਇੱਥੇ ਸੈਟਿੰਗਾਂ ਕੀਤੀਆਂ ਵਾ ਬਾਹਰ ਮੈਡੀਕਲ ਸਟੋਰ ਵਾਲਿਆਂ ਨਾਲ।
ਇਹਨਾਂ ਨੇ ਨਾ ਕੋਈ ਕਾਰਵਾਈ ਕਰੀ ਇਹਨਾਂ ਡਾਕਟਰਾਂ ਤੇ, ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ, ਇੱਥੇ ਇੱਕ ਅਸੀਂ ਇਸ ਟਾਈਮ ਤਾਂ ਅਸੀਂ 10 ਬੰਦੇ ਖੜੇ ਆ, ਇੱਥੇ ਘੱਟੋ ਘੱਟ ਜਾਂ 1000 1500 ਬੰਦਾ ਹੋਊਗਾ। ਅਸੀਂ ਸਮਾਂ ਦੇ ਦੇਣਾ, ਜਾਂ ਤਾਂ ਬੈਠ ਕੇ ਉਹਨਾਂ ਨਾਲ ਗੱਲਬਾਤ ਕਰ ਲਵੇ।
ਧਮਕੀ ਕੋਈ ਮਤਲਬ ਕੀ
ਇਹ ਧਮਕੀ ਉਹ ਸਹੀ ਜੀ।
ਦੁਨੀਆ ਦੇ ਵਿੱਚ ਬੰਦਾ ਵਿਚਰਦਾ ਹੈ ਤਾਂ ਹਾਦਸੇ ਹੋਣਾ ਸੁਭਾਵਿਕ ਗੱਲ ਹੈ, ਹਾਦਸੇ ਹੋ ਜਾਂਦੇ ਆ। ਪਰ ਜਦੋਂ ਕੋਈ ਅਣਹੋਣੀ ਜਾਂ ਕੋਈ ਹਾਦਸਾ ਬੰਦੇ ਨਾਲ ਵਾਪਰ ਜਾਵੇ ਤਾਂ ਬੰਦਾ ਸਭ ਤੋਂ ਪਹਿਲਾਂ ਹੀ ਸੋਚਦਾ ਕਿ ਫਸਟ ਏਡ ਲਈ ਜਾਵੇ ਜਾਂ ਹਸਪਤਾਲ ਜਾਇਆ ਜਾਵੇ, ਉੱਥੇ ਮੇਰੇ ਨਾਲ ਜੋ ਘਟਨਾ ਵਾਪਰੀ ਹੈ ਜਾਂ ਜੋ ਸਰੀਰਕ ਸੱਟਾਂ ਲੱਗੀਆਂ ਉਹਨਾਂ ਦਾ ਬਚਾਅ ਹੋ ਸਕਦਾ, ਉਹਨਾਂ ਦੀ ਦਵਾਈ ਲੈ ਕੇ ਉਹ ਜ਼ਖਮ ਭਰ ਸਕਦੇ ਆ। ਪਰ ਹਸਪਤਾਲ ਦੇ ਵਿੱਚ ਜਾਣ ਤੋਂ ਬਾਅਦ ਕੰਮ ਹੋਰ ਵੱਧ ਜੇ, ਐਦਾਂ ਕਦੀ ਤੁਸੀਂ ਸੋਚ ਸਕਦੇ ਹੋ? ਐਦਾਂ ਹੋਇਆ ਇੱਕ ਵੀਰ ਦੇ ਨਾਲ ਜਿਹੜਾ ਕਿ ਰੋਪੜ ਸਿਵਲ ਹਸਪੀਟਲ ਇਸ ਸਮੇਂ ਸਾਡੇ ਨਾਲ ਖੜਾ ਹੈ ਤੇ ਆਪਣੀ ਵਾਰਤਾ ਦੱਸ ਰਿਹਾ ਕਿ ਮੇਰੇ ਨਾਲ ਤਾਂ ਜੋ ਹੋਇਆ ਹੋਇਆ, ਮੇਰੇ ਮਾਸੂਮ ਬੱਚੇ ਦੀ ਵੀ ਪਰਵਾਹ ਨਹੀਂ ਕੀਤੀ ਗਈ। ਜਿੰਨਾ ਕੁ ਜ਼ਖਮ ਸੀ ਉਸ ਜ਼ਖਮ ਨੂੰ ਵਧਾ ਕੇ ਬਹੁਤ ਵੱਡਾ ਕਰਨ ਦੇ ਵਿੱਚ ਪੂਰਾ ਯੋਗਦਾਨ ਜਿਹੜਾ ਹਸਪੀਟਲ ਵਾਲਿਆਂ ਦਾ। ਸੋ ਗੱਲਬਾਤ ਕਰਦੇ ਆ ਬਾਈ, ਕੀ ਗੱਲ ਇਦਾਂ ਦੀ ਹੋ ਗਈ ਵੀ ਜਿਹੜਾ ਤੁਹਾਨੂੰ ਇੱਥੇ ਸਾਨੂੰ ਸੱਦਣਾ ਪੈ ਗਿਆ? ਕੀ ਹੋਇਆ ਸੀ, ਕਦੋਂ ਤੁਸੀਂ ਇੱਥੇ ਆਏ ਸੀ ਤੇ ਕੀ ਕੁਝ ਬਣਿਆ?
ਅਸੀਂ 30 ਤਰੀਕ ਨੂੰ ਆਏ ਸੀਗੇ ਉਰੇ ਬੱਚੇ ਨੂੰ ਲੈ ਕੇ।
ਤੁਹਾਡਾ ਨਾਂ ਕੀ ਆ, ਹੋਇਆ ਕੀ ਸੀ ਪਹਿਲਾਂ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਅਸੀਂ ਘਰ ਨੂੰ ਜਾ ਰਹੇ ਸੀਗੇ ਸਿਸਟਰ ਨੂੰ ਛੱਡ ਕੇ, ਤੇ ਅਚਾਨਕ ਅਸੀਂ ਖੱਡੇ ਤੇ ਗਿਰ ਗਏ ਇੱਕ, ਤੇ ਉਸ ਤੋਂ ਬਾਅਦ 'ਚ ਅਸੀਂ ਐਮਰਜੈਂਸੀ ਉਰੇ ਇਲਾਜ ਕਰਾਉਣ ਲਈ ਆਏ ਆਪਦਾ।
ਕੀ ਹੋਇਆ ਸੀ ਤੁਹਾਨੂੰ ਖੱਡੇ 'ਚ ਡਿੱਗਣ ਤੋਂ ਬਾਅਦ?
ਸਾਡੇ ਸੱਟਾਂ ਲੱਗ ਗਈਆਂ ਸੀਗੀਆਂ, ਬੱਚੇ ਤੇ ਲੱਗ ਗਈ ਸੀਗੀ ਥੋੜ੍ਹੀ ਜਿਹੀ ਉਰੇ ਤੇ ਮੇਰੇ ਲੱਗ ਗਈ ਸੀਗੀ।
ਬਾਂਹ ਤੇ ਸੱਟਾਂ ਲੱਗ ਗਈਆਂ, ਉਹ ਮਾਮੂਲੀ ਲੱਗਦੀਆਂ ਸੀ ਤੁਹਾਨੂੰ ਜਾਂ ਡੂੰਘੀਆਂ ਸੀ?
ਨਹੀਂ, ਇੰਨੀਆਂ ਬਹੁਤੀਆਂ ਡੂੰਘੀਆਂ ਨਹੀਂ ਸੀ, ਦੋ ਦੋ ਸਟਿਚਿੰਗ ਦਾ ਕੰਮ ਸੀਗਾ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਸਟਿਚਿੰਗ ਕਰਕੇ, ਦੋ ਦੋ ਸਟਿਚਿੰਗ ਕਰਕੇ ਸਾਨੂੰ ਦੂਸਰੇ ਦਿਨ ਛੁੱਟੀ ਕਰਤੀ ਉਰੇ ਤੋਂ।
ਅੱਛਾ ਜੀ।
ਤੇ ਉਸ ਤੋਂ ਬਾਅਦ ਘਰਾਂ ਜਾ ਕੇ ਦੂਸਰੇ ਦਿਨ ਹੀ ਪੱਸ ਪੈਣੀ ਸ਼ੁਰੂ ਹੋ ਗਈ। ਜਦੋਂ ਇਹਨਾਂ ਨੂੰ ਅਸੀਂ ਦੂਸਰੇ ਦਿਨ ਪੱਟੀ ਕਰਾਉਣ ਆਏ, ਇਹ ਕਹਿੰਦੇ ਅਸੀਂ ਸਾਨੂੰ ਤੀਸਰੇ ਦਿਨ ਬੁਲਾਇਆ ਸੀਗਾ, ਵੀ ਅੱਜ ਨਹੀਂ ਸੀਗਾ ਬੁਲਾਇਆ। ਅਸੀਂ ਕਿਹਾ ਵੀ ਨਹੀਂ, ਸਾਨੂੰ ਇਹ ਪ੍ਰੋਬਲਮ ਆ ਰਹੀ ਹੈ। ਅਸੀਂ ਇਹਨਾਂ ਨੂੰ ਦਿਖਾਇਆ ਤੇ ਉਸ ਤੋਂ ਬਾਅਦ 'ਚ ਇਹ ਕਹਿੰਦੇ ਨੇ, ਜਦੋਂ ਪੱਟੀਆਂ ਖੋਲੀਆਂ, ਇਹ ਕਹਿੰਦੇ ਵੀ ਪੱਸ ਜ਼ਿਆਦਾ ਏ, ਵੀ ਸਾਨੂੰ ਟਰੀਟਮੈਂਟ ਕਰਨਾ ਪੈਣਾ ਸਵਾਰ ਕੇ। ਫਿਰ ਇਹਨਾਂ ਨੇ ਦੱਬ ਦੁੱਬ ਕੇ ਦੁਬਾਰੇ ਫੇਰ ਉੱਕਣੀ ਪੱਟੀਆਂ ਕਰਤੀਆਂ। ਤੇ ਛੋਟਾ ਬੱਚਾ ਸੀਗਾ, ਉਹਦੇ ਜ਼ਿਆਦਾ ਸੱਟ ਸੀਗੀ ਤੇ ਉਹਦੇ ਪੱਸ ਵੀ ਜ਼ਿਆਦਾ ਸੀਗੀ। ਜਦੋਂ ਅਸੀਂ ਇਹਨਾਂ ਨੂੰ ਦਿਖਾਈ, ਇਹ ਕਹਿੰਦੇ ਵੀ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਉਸ ਤੋਂ ਬਾਅਦ 'ਚ ਜਦੋਂ ਪੱਟੀ ਖੋਲੀ ਗਈ, ਡਾਕਟਰ ਸਾਹਿਬ ਨੂੰ ਦਿਖਾਈ, ਉਹ ਕਹਿੰਦੇ ਵੀ ਸੱਟ ਜ਼ਿਆਦਾ ਏ ਤੇ ਵੀ ਇਹਦਾ ਟਰੀਟਮੈਂਟ ਕਰਨਾ ਪੈਣਾ ਸਾਨੂੰ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਜਿਹੜਾ ਦੂਸਰਾ ਬੰਦਾ ਸੀਗਾ ਉਹਨੂੰ ਕਹਿ ਤਾ ਕਿ ਤੁਸੀਂ ਚੈੱਕ ਕਰ ਲਓ ਜਾ ਕੇ, ਵੀ ਉੱਥੇ ਜਾ ਕੇ ਟੀਕਾ ਲਵਾ ਕੇ ਵੀ ਤੁਸੀਂ ਉੱਥੇ ਟਰੀਟਮੈਂਟ ਕਰਾ ਲਓ ਅੰਦਰ। ਉਹਨਾਂ ਨੇ ਆਪਰੇਟ ਕਰਨ ਲੱਗਿਆ ਨੇ ਸੁੰਨ ਦੇ ਟੀਕੇ ਲਾਏ ਸੀ ਜਵਾਕ ਦੇ, ਤੇ ਉਹ ਟੀਕੇ ਦੀ ਓਵਰਡੋਜ਼ ਕਾਰਨ ਮੁੰਡੇ ਨੂੰ ਦੌਰੇ ਲੱਗ ਗਏ ਪੈਣ।
ਤੁਹਾਡੇ ਬੱਚੇ ਨੂੰ ਕਿੰਨੇ ਸਾਲ ਦਾ ਬੱਚਾ ਹੈ?
ਬੱਚਾ ਹੈਗਾ ਜੀ ਸਾਡਾ 2 ਸਾਲ ਦਾ ਹਲੇ।
ਅੱਛਾ ਜੀ।
ਬਹੁਤ ਛੋਟਾ ਹੈ ਜੀ। ਉਸ ਤੋਂ ਬਾਅਦ 'ਚ ਉਰੇ ਤੋਂ ਚੱਕ ਕੇ ਲੈ ਕੇ ਗਏ ਬੱਚੇ ਨੂੰ ਅਸੀਂ ਐਮਰਜੈਂਸੀ, ਤੇ ਐਮਰਜੈਂਸੀ ਵਾਲੇ ਉਹ ਕਹਿੰਦੇ ਵੀ ਅਸੀਂ ਬੱਤੀ ਨੂੰ ਰੈਫਰ ਲੱਗੇ ਕਰਨ, ਵੀ ਸਾਤੋਂ ਉਹਨੂੰ ਸੰਭਲਦਾ ਨਹੀਂ ਹੈਗਾ ਬੱਚਾ।
ਬੱਚੇ ਨੂੰ ਪਹਿਲਾਂ ਵੀ ਕੋਈ ਦੌਰੇ ਵਗੈਰਾ ਪੈਂਦੇ ਸੀ, ਕੋਈ ਸਮੱਸਿਆ ਹੈਗੀ ਸੀ ਕਿਸੇ ਤਰ੍ਹਾਂ ਦੀ ਇੱਦਾਂ?
ਪਹਿਲਾਂ ਕਦੇ ਨਹੀਂ ਸੀ ਪੈਂਦੇ ਸੀ, ਹੱਸਦਾ ਖੇਲਦਾ ਘਰ ਤੋਂ ਲੈ ਕੇ ਆਏ ਜੀ ਉਹਨੂੰ ਉਰੇ ਤੱਕਰ। ਉਸ ਤੋਂ ਬਾਅਦ 'ਚ ਇਹਨਾਂ ਨੇ ਟਰੀਟਮੈਂਟ ਸ਼ੁਰੂ ਕਰਿਆ, ਉਦੋਂ ਹੀ ਬੱਚੇ ਨੂੰ ਦੌਰੇ ਪੈਣ ਲੱਗੇ। ਤੇ ਫਿਰ ਇਹ ਆਪ ਮੰਨਦੇ ਨਹੀਂ ਗੇ ਹੈਗੇ ਵੀ ਸਾਡੇ ਕੋਲ ਤਾਂ ਦੌਰੇ ਪੈਂਦੇ ਨਹੀਂ, ਵੀ ਮੁੰਡਾ ਪਿੱਛੇ ਦੀ ਇੱਕਣੀ ਦੌਰੇ ਪੈਂਦਾ ਆਇਆ।
ਉਹ ਜਿਹੜਾ ਜ਼ਖਮ ਸੀ ਉਹਦੀ ਹਾਲਾਤ ਕੀ ਸੀ ਫਿਰ, ਜਿਹੜਾ ਤੁਸੀਂ ਕਹਿੰਦੇ ਹੋ ਵੀ ਮਾਮੂਲੀ ਜ਼ਖਮ ਤੋਂ ਉਹ ਉਹਦੇ 'ਚ ਪੱਸ ਪੈ ਗਈ?
ਪਹਿਲਾਂ ਉਹਦੇ 'ਚ ਦੋ ਸਟਿਚਿੰਗ ਸੀਗੇ, ਉਹ ਜਮੇ ਹੀ ਖਰਾਬ ਹੋ ਗਏ। ਤੇ ਉਸ ਤੋਂ ਬਾਅਦ 'ਚ ਹੁਣ ਬੱਚੇ ਦੀ ਸਰਜਰੀ ਹੋਈ ਹੈ ਤੇ ਉਹ ਜ਼ਿਆਦਾ ਹੀ ਕੰਮ ਵਧਾਤਾ ਇਹਨਾਂ ਨੇ। ਇਹਨਾਂ ਨੇ ਦੋ ਦੋ ਦਿਨ ਕੱਢਤੇ ਸੀਗੇ, ਉਸ ਤੋਂ ਬਾਅਦ 'ਚ 32 'ਚ ਰੈਫਰ ਕਰਤਾ, ਉਹਨਾਂ ਨੇ ਸਾਨੂੰ ਕੋਈ ਆਈ ਗਈ ਨਹੀਂ ਦਿੱਤੀ ਹੈਗੀ।
ਬੱਤੀ ਵਾਲਿਆਂ ਨੇ ਰੱਖਿਆ ਨਹੀਂ?
ਵਾਲਿਆਂ ਨੇ ਕੋਈ ਆਈ ਗਈ ਨਹੀਂ ਦਿੱਤੀ ਸਾਨੂੰ। ਅਸੀਂ 1 ਘੰਟਾ ਵੇਟ ਕਰਕੇ ਉਸ ਤੋਂ ਬਾਅਦ 'ਚ ਅਸੀਂ ਸਿਵਲ 'ਚ ਬਾਹਰ ਗਏ ਆ ਇਲਾਜ ਕਰਾਉਣ, ਅਸੀਂ ਮੈਕਸ ਹਸਪੀਟਲ 'ਚ ਕਰਵਾਇਆ ਥੋੜਾ ਇਲਾਜ, ਤੇ ਉੱਥੋਂ ਬਾਅਦ 'ਚ ਉੱਥੇ ਮੁੰਡੇ ਦਾ ਇਲਾਜ ਹੋਇਆ, ਹੁਣ 2 ਲੱਖ ਰੁਪਈਆ ਖਰਚ ਆ ਗਿਆ, ਗਰੀਬ ਬੰਦਾ ਕੀ ਕਰੇ। ਤੇ ਉਸ ਤੋਂ ਬਾਅਦ ਮੁੰਡੇ ਤੇ ਜ਼ਿਆਦਾ ਜ਼ਖਮ ਸੀਗਾ, ਹਜੇ ਵੀ ਇਲਾਜ ਚੱਲ ਰਿਹਾ ਕੰਟੀਨਿਊ।
ਨਹੀਂ, ਫਿਰ ਉਹਦੇ ਵਿੱਚ ਚਲੋ ਮੰਨ ਲਿਆ ਵੀ ਇਹਨਾਂ ਤੋਂ ਹੋਇਆ ਨਹੀਂ, ਇਹੀ ਇਹਨਾਂ ਦਾ ਕਸੂਰ ਆ, ਉੱਥੇ ਹੋ ਗਿਆ। ਮਤਲਬ ਇੱਥੇ ਤੁਸੀਂ ਹੁਣ ਕਿਹੜੀ ਗੱਲ ਦਾ ਸਵਾਲ ਚੁੱਕ ਰਹੇ ਹੋ ਇਹਨਾਂ ਦੇ ਉੱਤੇ?
ਸਵਾਲ ਇਹੀ ਹੈ ਜੀ ਕਿ ਇਹਨਾਂ ਨੇ ਵਧੀਆ ਟਰੀਟਮੈਂਟ ਨਹੀਂ ਕੀਤਾ ਹੈਗਾ।
ਕਿਵੇਂ ਨਹੀਂ ਕੀਤਾ? ਇਹਨਾਂ ਨੇ ਕਿਹੜੀ ਕੱਚ ਪਿੱਲ ਛੱਡਤੀ ਇਹ ਜੀ ਜਿਹੜੀ ਉੱਥੇ ਜਾ ਕੇ ਪੂਰੀ ਹੋ ਗਈ?
ਉਹਨਾਂ ਨੇ ਉੱਥੇ ਜਾ ਕੇ ਜਦੋਂ ਸਾਡਾ ਟਰੀਟਮੈਂਟ ਕੀਤਾ, ਮੇਰੇ ਤਾਂ ਕੱਚ ਵੀ ਨਿਕਲਿਆ ਵਿੱਚ ਤੋਂ, ਇੱਕ ਰੋੜੀ ਨਿਕਲੀ ਵਿੱਚ ਤੋਂ।
ਜ਼ਖਮ ਦੇ ਵਿੱਚੋਂ?
ਜ਼ਖਮ ਦੇ ਵਿੱਚੋਂ ਰੋੜੀ ਨਿਕਲੀ, ਦੇਖੋ।
ਜਿਹਦੇ ਉੱਤੇ ਟਾਂਕੇ ਲਾਏ ਹੋਏ ਸੀ?
ਬਟ ਸਟਿਚਿੰਗ ਦੇ ਵਿੱਚ ਸੀਗਾ, ਇਹਨਾਂ ਨੇ ਵਿੱਚ ਹੀ ਇਕੱਠਾ ਕਰਤਾ ਸਾਰਾ ਕੁਝ ਤੇ ਜ਼ਖਮ ਵੀ ਸਵਾਰ ਕੇ ਸਾਫ਼ ਨਹੀਂ ਕੀਤੇ ਹੈਗੇ।
ਕੱਚ ਤੇ ਰੋੜੀ ਵਿੱਚੇ ਛੱਡ ਕੇ ਉੱਪਰੋਂ ਟਾਂਕੇ ਲਾਤੇ?
ਉੱਪਰੋਂ ਟਾਂਕੇ ਲਾਤੇ ਤੇ ਬੰਦ ਕਰਤਾ ਸਾਰਾ ਜ਼ਖਮ, ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਸਾਰੀ ਸਟਿਚਿੰਗ ਖੋਲ ਕੇ ਵਿੱਚ ਤੋਂ ਕੰਚ ਤੇ ਉਹ ਕੱਢੀ ਰੋੜੀ।
ਇਹ ਗੱਲ ਤੁਸੀਂ ਯਕੀਨ ਨਾਲ ਕਹਿ ਸਕਦੇ ਵੀ ਕੱਚ ਤੇ ਰੋੜੀ ਨਿਕਲੀ ਹੈ ਉੱਥੇ ਜਾ ਕੇ ਫਿਰ?
ਹਾਂਜੀ, ਸਾਡੇ ਕੋਲ ਵੀਡੀਓ ਬਕਾਇਦਾ, ਸਾਡੇ ਕੋਲ ਪ੍ਰੂਫ ਹੈ ਇਸ ਚੀਜ਼ ਦਾ।
ਇਨਫੈਕਸ਼ਨ ਮਤਲਬ ਫਿਰ ਉਹ ਕੱਚ ਤੇ ਰੋੜੀ ਕਰਕੇ ਹੋਈ ਹੈ?
ਹਾਂ, ਉਹਦੇ ਕਰਕੇ ਹੀ ਸਗੋਂ ਹੋਰ ਵੱਧ ਗਈ ਉੱਤਰੋਂ ਦੀ।
ਤੇ ਬੱਚੇ ਦੇ ਵੀ ਸੀ ਕੁਛ ਇਦਾਂ ਦਾ?
ਬੱਚੇ ਦੇ ਇਹਨਾਂ ਨੇ ਐਕਣ ਹੀ ਪੱਟੀ ਕਰਤੀ, ਕੁਝ ਨਹੀਂ ਲਾਇਆ, ਇਸ ਤਰ੍ਹਾਂ ਹੀ ਬੰਦ ਕਰਕੇ ਜ਼ਖਮ ਸਿੱਧਾ ਹੀ ਰੈਫਰ ਕਰਤਾ ਬੱਤੀ ਨੂੰ। ਉਸ ਤੋਂ ਬਾਅਦ 'ਚ ਉਹ ਪੱਟੀ ਦੇ ਨਾਲ ਹੋਰ ਇਨਫੈਕਸ਼ਨ ਹੋ ਗਈ ਤੇ ਹੋਰ ਲਾਗ ਲਾਗ ਵਾਲਾ ਮਾਸ ਦੋ ਦੋ ਉਂਗਲ ਹੋਰ ਖਰਾਬ ਹੋ ਗਿਆ। ਤੇ ਉਹ ਮਤਲਬ ਉਹ ਕਹਿੰਦੇ ਸੀਗੇ ਕਿ ਜੇ ਇੱਕ ਦਿਨ ਲੇਟ ਹੋ ਜਾਂਦੇ ਤਾਂ ਬੱਚੇ ਦੀ ਬਾਂਹ ਕੱਟਣੀ ਪੈ ਸਕਦੀ ਸੀ ਸਾਨੂੰ।
ਨਹੀਂ, ਬੱਚੇ ਦਾ ਫਿਰ ਉੱਥੇ ਕੀ ਨਿਕਲਿਆ ਜ਼ਖਮ ਦੇ ਵਿੱਚੋਂ? ਠੀਕ ਉਹ
ਜ਼ਖਮ ਦੇ ਵਿੱਚੋਂ ਬੱਚੇ ਦੇ ਵੀ ਕਾਫੀ ਗੰਦਾ ਮਾਸ ਨਿਕਲਿਆ ਜਿਹੜਾ ਇਹਨਾਂ ਨੇ ਕਦੇ ਕੱਟਿਆ ਹੀ ਨਹੀਂ ਉਰੇ, ਠੀਕ ਨਹੀਂ।
ਸਫਾਈ ਨਹੀਂ ਕਰੀ ਮਤਲਬ?
ਸਫਾਈ ਨਹੀਂ ਕਰੀ ਹੈਗੀ ਸਵਾਰ ਕੇ, ਤੇ ਉਹ ਬੱਚੇ ਦਾ ਜ਼ਖਮ ਵੱਧਦਾ ਵੱਧਦਾ ਕਾਫੀ ਵੱਧ ਗਿਆ ਤੇ ਹੁਣ ਬੱਚੇ ਦਾ ਟ੍ਰੀਟਮੈਂਟ ਚੱਲ ਰਿਹਾ ਹਾਲ ਦੀ ਘੜੀ। ਤੇ ਬਾਕੀ ਇਹਨਾਂ ਦੀ ਇਹੀ ਗਲਤੀ ਹੈ ਕਿ ਇਹਨਾਂ ਨੇ ਟ੍ਰੀਟਮੈਂਟ ਸਹੀ ਨਹੀਂ ਕੀਤਾ।
ਤੇ ਜਦੋਂ ਤੁਸੀਂ ਫਿਰ ਉਹ ਟ੍ਰੀਟਮੈਂਟ ਬਾਰੇ ਕਿਹਾ ਸੀ ਤਾਂ ਹੋਰ ਕੀ ਕੋਈ ਗੱਲਬਾਤ ਹੋਈ? ਕਿਸੇ ਹੋਰ ਗੱਲ ਦੇ ਉੱਤੇ ਆਬਜੈਕਸ਼ਨ ਹੈ ਤੁਹਾਨੂੰ?
ਓਬਜੈਕਸ਼ਨ ਜੀ ਇਹੀ ਹੈ ਕਿ ਵਧੀਆ ਇਲਾਜ ਕਰੇ, ਇਹਨਾਂ ਨੇ ਤਾਂ ਕੁਝ ਵੀ ਨਹੀਂ ਕੀਤਾ।
ਇੱਕ ਤਾਂ ਇਹਨਾਂ ਨੇ ਜੀ ਜਿਹੜਾ ਮੇਨ ਗੱਲ ਆ ਜੀ, ਜਦੋਂ ਇੱਥੇ ਬੱਚੇ ਨੂੰ ਲੈ ਕੇ ਆਂਦਾ ਸੀ ਇਹਨਾਂ ਨੂੰ, ਦੂਸਰੇ ਦਿਨ ਲੈ ਕੇ ਆਂਦਾ ਜੋ ਬੱਚੇ ਨੂੰ ਪੱਟੀ ਕਰਾਉਣ ਵਾਸਤੇ, ਇਹਨਾਂ ਨੇ ਇੰਜੈਕਸ਼ਨ ਲਾਇਆ, ਡਾਕਟਰ ਸਾਹਿਬ ਨੇ ਇੰਜੈਕਸ਼ਨ ਲਾਇਆ। ਉਸ ਤੋਂ ਬਾਅਦ ਬੱਚੇ ਨੂੰ ਝਿੱਗ ਜਾਣ ਲੱਗੀ ਮੂੰਹ ਤੋਂ। ਉਸ ਤੋਂ ਬਾਅਦ ਇਹਨਾਂ ਨੇ ਹੱਥ ਖੜੇ ਕਰਤੇ ਜੀ, ਬੱਚੇ ਨੂੰ ਤੁਸੀਂ ਬੱਤੀ ਲੈ ਜਾਓ, ਰੈਫਰ ਕਰਤਾ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਸਾਨੂੰ ਐਂਬੂਲੈਂਸ ਤਾਂ ਦੇ ਦਿਓ। ਕਹਿੰਦੇ ਜੀ ਐਂਬੂਲੈਂਸ 'ਚ ਤੇਲ ਨਹੀਂ ਹੈਗਾ।
ਅੱਛਾ।
ਹਾਂਜੀ, ਵੀ ਗੱਡੀ ਵਿੱਚ ਤੇਲ ਨਹੀਂ ਹੈਗਾ, ਤੁਸੀਂ ਪ੍ਰਾਈਵੇਟ ਲੈ ਜਾਓ। ਡਾਕਟਰ ਜੁਬਰਾਜ ਦਾ ਇਹ ਕਹਿਣਾ ਹੈ। ਕੱਲ ਮੈਂ ਐਸਐਮਓ ਸਾਹਿਬ ਨੂੰ ਵੀ ਮਿਲਿਆ, ਉਹਨਾਂ ਨੇ ਵੀ ਇਹੀ ਗੱਲ ਕਿ 2 ਮਹੀਨੇ ਹੋ ਗਏ ਜੀ ਇਹ ਤੇਲ ਦੀ ਸਮੱਸਿਆ ਚੱਲਦੀ ਨੂੰ।
ਗੱਡੀ ਤੇਲ ਨਹੀਂ ਹੈਗਾ?
ਗੱਡੀ 'ਚ ਤੇਲ ਨਹੀਂ ਹੈਗਾ ਐਂਬੂਲੈਂਸ 'ਚ। ਵੀ ਜੇ ਤੇਲ ਨਹੀਂ ਹੈਗਾ ਫਿਰ ਖੜਾਈਆਂ ਵੀ ਕਾਹਦੇ ਵਾਸਤੇ ਆ? ਇਹ ਹਸਪੀਟਲ ਕਾਹਦੇ ਵਾਸਤੇ ਬਣਾਇਆ ਵਾ? ਇਹਨੂੰ ਬੰਦ ਕਰੋ, ਇਹ ਉਹਨਾਂ ਬੰਦਿਆਂ ਨੂੰ ਦੇ ਦਿਓ ਜਿਹੜੇ ਬੇਘਰ ਆ, ਜਿਨ੍ਹਾਂ ਕੋਲ ਘਰ ਨਹੀਂ ਹੈਗੇ। 1700 ਕਰੋੜ ਰੁਪਈਆ ਪੀਜੀਆਈ ਨੂੰ ਸਰਕਾਰ ਹਰ ਸਾਲ ਦਾ ਦਿੰਦੀ ਹੈ, ਫਿਰ ਇਹ ਕਾਹਦੇ ਵਾਸਤੇ ਖੋਲੇ ਆ? ਇਹ ਜ਼ੀਰੋ ਹੈ। ਇੱਥੇ ਡਾਕਟਰ ਨਿਕੰਮੇ ਪੈਦਾ ਕੀਤੇ ਹੋਏ, ਨਿਕੰਮੇ।
ਭਾਈ, ਉਹ ਤੁਸੀਂ ਕਹੋ, ਕਹਿਣਗੇ ਸਿਹਤ ਵਰਕਰ ਅਸੀਂ ਲੋਕਾਂ ਦੀ ਜਾਨਾਂ ਬਚਾਉਂਦੇ, ਤੁਸੀਂ ਸਾਡੇ ਤੇ ਸਵਾਲ ਖੜੇ ਕਰ ਰਹੇ ਹੋ।
ਹਾਂ, ਲੋਕਾਂ ਦੀ ਜਾਨਾਂ ਬਚਾ ਰਹੇ ਆ। ਵਿੱਚੇ ਉਹਨਾਂ ਦੇ ਜੋ ਜੇ ਕਿਸੇ ਦੇ ਸੱਟ ਲੱਗਦੀ ਹੈ ਤਾਂ ਵਿੱਚੇ ਉਹਨਾਂ ਦੇ ਕੰਚ ਵੰਚ ਵਿੱਚੇ ਛੱਡ ਦੋ, ਜਾਨਾਂ ਬਚਾਉਣ ਵਾਲਾ ਕੰਮ ਹੈ ਨਾ।
ਕੋਈ ਲੇਡੀਜ਼ ਹੋਵੇ, ਜੋ ਕੋਈ ਪ੍ਰੈਗਨੈਂਟ ਜਨਾਨੀ ਲੇਡੀਜ਼ ਆਉਂਦੀ ਹੈ ਨਾ ਜਦੋਂ ਕੋਈ ਇੱਥੇ, ਮੈਂ ਇੱਕ ਗੱਡੀ ਆਪਣੀ ਸਪੈਸ਼ਲ ਰੱਖੀ ਵੀ ਆ, ਕੋਈ ਬੰਦਾ ਬਿਮਾਰ ਠਮਾਰ ਹੋਵੇ, ਕਿਸੇ ਨੂੰ ਪ੍ਰੋਬਲਮ ਹੈ, ਅੱਧੀ ਰਾਤ ਨੂੰ ਮੈਂ ਸਪੈਸ਼ਲ ਫ੍ਰੀ ਆਂਦਾ। ਇੱਥੇ ਲੇਡੀਜ਼ਾਂ 20 ਲੇਡੀਜ਼ਾਂ ਲੈ ਕੇ ਆਇਆ ਵਾ, ਪ੍ਰੈਗਨੈਂਟ ਜਨਾਨੀਆਂ। ਜਦੋਂ ਲੈ ਕੇ ਆਂਦਾ ਨਾ ਮੈਂ, ਤਾਂ ਇੱਥੇ 11 1 ਵਜੇ, ਚਾਹੇ 1 ਵਜੇ ਚਾਹੇ 11 ਵਜੇ, ਜੇ ਕਿਸੇ ਨੂੰ ਕਹਿ ਦਈਏ ਵੀ ਹਾਂ ਮੈਂ ਲੇਡੀਜ਼ ਨੂੰ ਲੈ ਕੇ ਆਵਾ, ਮੈਡਮ ਤੁਸੀਂ ਆ ਜਾਓ ਬਾਹਰ, ਇੱਥੇ ਕੁਛ ਨਹੀਂ, ਇੱਥੇ ਸਿਰਫ Instagram ਚਲਾ ਰਹੀਆਂ ਸਿੱਧਾ, ਹੋਰ ਕੁਛ ਵੀ ਨਹੀਂ ਆ। ਇੱਥੇ ਸਮਾਨ ਕੋਈ ਨਹੀਂ ਹੈ, ਕੋਈ ਗਲਵਜ਼ ਨਹੀਂ ਆ। ਰਾਤ ਨੂੰ 1 ਵਜੇ ਬੰਦਾ ਕਿਹੜਾ ਗਲਵਜ਼ ਲੈਣ ਜਾਵੇ? ਨਰਸਾਂ ਕਹਿੰਦੀ ਜੀ ਸਾਡੇ ਕੋਲ ਗਲਵਜ਼ ਨਹੀਂ ਹੈਗੇ, ਤੁਸੀਂ ਉੱਥੇ ਤੋਂ ਸਟੋਰ ਤੋਂ ਗਲਵਜ਼ ਲਿਆ ਦਿਓ। ਇੱਥੇ ਬਾਈ ਜੀ ਕੁਛ ਹੈ ਹੀ ਨਹੀਂ, ਫਿਰ ਕਰਨਾ ਕੀ ਹੈ? ਪੂਰੇ ਪਹਿਲੇ ਮਹੀਨੇ, ਪਹਿਲੇ ਦਿਨ ਤੋਂ ਲੈ ਕੇ 9 ਮਹੀਨੇ ਤੱਕ ਉਰੇ ਟ੍ਰੀਟਮੈਂਟ ਚੱਲਦਾ ਲੇਡੀਜ਼ ਦਾ। ਆਪਣੇ ਟ੍ਰੀਟਮੈਂਟ ਚਲਾਉਂਦੀਆਂ, ਟੈਸਟ ਕਰਵਾਉਂਦੇ ਆ ਵੀ ਸਾਡਾ ਬੱਚਾ ਸੁਰੱਖਿਅਤ ਸਾਡੇ ਪੈਦਾ ਹੋ ਜਾਵੇ। ਲਾਸਟ ਵਾਲੀ ਮੋਮੈਂਟ ਦੇ ਵਿੱਚ ਜਾ ਕੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜਾਂ ਪਟਿਆਲੇ ਲੈ ਜਾਓ, ਜਾਂ 32 ਲੈ ਜਾਓ, ਜਾਂ 16 ਲੈ ਜਾਓ। ਕਿਉਂ ਬਾਈ, 9 ਮਹੀਨੇ ਕਿਸ ਚੀਜ਼ ਦਾ ਟ੍ਰੀਟਮੈਂਟ ਚਲਾ ਰਹੇ ਤੁਸੀਂ?
ਇਹਨਾਂ ਦੇ ਕੇਸ ਦੇ ਵਿੱਚ ਤੁਸੀਂ ਫਿਰ ਇੱਥੇ ਉੱਪਰ ਅਧਿਕਾਰੀ ਵੀ, ਐਸਐਮਓ ਵੀ ਹੈਗੇ ਆ, ਸੀਐਮਓ ਵੀ ਆ, ਉਹਨਾਂ ਕੋਲ ਜਾਣਾ ਸੀ।
ਮੈਂ ਐਸਐਮਓ ਨੂੰ ਵੀ ਮਿਲਿਆ, ਸੀਐਮ ਨੂੰ ਵੀ ਮਿਲਿਆ, ਪੁੱਛੋ ਜਾ ਕੇ, ਕਹਿੰਦੇ ਸਾਨੂੰ ਪ੍ਰੂਫ ਦਿਓ। ਤੁਹਾਨੂੰ ਵੀਡੀਓ ਦੇਤੀ, ਪਰਚੀ ਦੇਤੀ, ਹੋਰ ਤੁਹਾਨੂੰ ਕੀ ਦੇ ਦਈਏ? ਤੁਹਾਡੇ ਕੋਲ ਵੱਧ ਤੋਂ ਵੱਧ ਤੁਹਾਡੇ ਕੋਲ ਸਬੂਤ ਪਿਆ, ਤੁਹਾਡੇ ਕੈਮਰੇ ਲੱਗੇ ਪਏ, ਉਹ ਸਬੂਤ ਨਹੀਂ ਹੈ? ਬੱਚਾ ਸਹੀ ਸਲਾਮਤ ਉਰੇ ਆਇਆ, ਕਹਿੰਦੇ ਜੀ ਬੱਚਾ ਘਰ ਤੋਂ ਜੀ ਦੌਰਾ ਪੈ ਕੇ ਆਇਆ। ਤੁਹਾਡੇ ਕੋਲ ਕੈਮਰੇ ਲੱਗੇ ਪਏ, ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ? ਡਾਕਟਰ ਤੇ ਕਾਰਵਾਈ ਕਰੋ। ਜੇ ਹਾਂ, ਜੇ ਸਾਡਾ ਬੱਚੇ ਨੂੰ ਪੈਸੇ ਪਹਿਲੇ ਹੀ ਦੌਰਾ ਪਿਆ ਵਾ, ਪਿੱਛੇ ਤੋਂ ਆਇਆ, ਤਾਂ ਸਾਨੂੰ ਦੱਸ ਦਿਓ, ਅਸੀਂ ਸਹਿਮਤ ਆ। ਪਰ ਤੁਹਾਡੇ ਕੋਲ ਆ ਕੇ ਬੱਚੇ ਕੋਲ ਵੀਡੀਓ ਦੇ ਦਿੱਤੀਆਂ ਵੀ ਆ ਦੇਖੋ ਕੁਰਸੀ 'ਤੇ ਸਹੀ ਸਲਾਮਤ ਬੱਚਾ ਬੈਠਾ ਏ, ਤੁਸੀਂ ਕਿਉਂ ਨਹੀਂ ਮੰਨਦੇ? ਇਹਨਾਂ ਦੇ ਇੰਜੈਕਸ਼ਨ ਲਾਉਣ ਨਾਲ ਬੱਚੇ ਦੌਰਾ ਪਿਆ। ਕੋਈ ਇੱਥੇ ਟ੍ਰੀਟਮੈਂਟ ਕੋਈ ਕੁਛ ਨਹੀਂ ਹੈ, ਡਾਕਟਰ ਨਿਕੰਮੇ ਡਾਕਟਰ ਹੈ। ਕੱਲ ਵੀ ਬਹਿਸ ਕਰ ਰਿਹਾ ਸੀਗਾ ਸਾਡੇ ਨਾਲ ਡਾਕਟਰ। ਅਸੀਂ ਬਹਿਸ ਅਸੀਂ ਉਹਨਾਂ ਨੂੰ ਇਹ ਗੱਲ ਕਿਹਾ ਵੀ ਡਾਕਟਰ ਸਾਹਿਬ ਤੁਸੀਂ ਆਪਣੀ ਗਲਤੀ ਮੰਨੋ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਕੱਲ੍ਹ ਨੂੰ ਕਿਸੇ ਹੋਰ ਨਾਲ ਇਸ ਤਰ੍ਹਾਂ ਨਾ ਹੋਵੇ।
ਕੀ ਬਹਿਸ ਹੋਈ?
ਠੀਕ ਹੈ, ਜ਼ੀਰੋ ਆ ਜੀ, ਉਲਟ ਗਲਤ ਬੋਲ ਰਿਹਾ ਡਾਕਟਰ ਵੀ ਬੱਚਾ ਜੀ ਪਿੱਛੋਂ ਤੋਂ ਹੀ ਦੌਰਾ ਪੈ ਕੇ ਆਇਆ ਸੀਗਾ। ਮੈਂ ਉਹਨੂੰ ਕਿਹਾ ਵੀ ਤੂੰ ਐਂ ਕਰ, ਆਪਣੇ ਬੱਚੇ ਦੀ ਕਸਮ ਚੱਕ ਕੇ ਕਹਿ ਦੇ ਵੀ ਦੌਰਾ ਪਿੱਛੇ ਤੋਂ ਆਇਆ। ਤਾਂ ਇਹ ਬੰਦਾ ਇੰਨਾ ਨਿਕੰਮਿਆ ਤਾਂ ਯੁਵਰਾਜ ਸਿੰਘ ਡਾਕਟਰ ਹੈ, ਬਿਲਕੁਲ ਹੀ ਨਿਕੰਮਾ ਹੈ। ਮੈਂ ਕਹਿੰਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੋ ਅੱਜ ਸਾਡੇ ਨਾਲੋਂ ਕਿਸੇ ਹੋਰ ਨਾਲ ਨਾ ਹੋਵੇ। ਇਹ ਹਸਪੀਟਲ ਨਹੀਂ ਹੈਗਾ, ਜ਼ੀਰੋ ਹੈ। ਇੰਨੇ ਇੰਨੇ ਕਰੋੜਾਂ ਰੁਪਈਆ ਲਾ ਕੇ ਇੱਥੇ ਆਹ ਪੇਂਟ ਕਰਾਏ ਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨਾ ਮਰਜ਼ੀ ਤੁਸੀਂ ਉਰੇ ਕੰਮ ਕਰਵਾ ਲਓ, ਕੁਛ ਜਦੋਂ ਉਰੇ ਕੋਈ ਚੰਗਾ ਮਰੀਜ਼ ਕੋਈ ਸੁਰੱਖਿਅਤ ਹੈ ਹੀ ਨਹੀਂ ਆ, ਫਿਰ ਬਾਈ ਜੀ ਕਾਹਦਾ ਕਰਨਾ ਫਿਰ ਤਾਂ।
ਪਰ ਬਾਈ ਜੀ ਇਹ ਹੋ ਸਕਦਾ ਨਾ ਵੀ ਹੋ ਸਕਦਾ ਤੁਹਾਡੇ ਜ਼ਖਮ ਇੰਨੇ ਵੱਡੇ ਹੋਵੇ, ਇਹਨਾਂ ਤੋਂ ਨਾ ਸੰਭਲੇ ਹੋਵੇ, ਬੰਦਾ ਕਈ ਵਾਰ ਜ਼ਿਆਦਾ ਇੰਜਰਡ ਹੁੰਦਾ।
ਮੇਰੀ ਗੱਲ ਸੁਣ ਲਓ, 6 ਟਾਂਕੇ ਵਾਲਾ ਕਿਹੜਾ ਬੰਦਾ ਜ਼ਖਮ ਜ਼ਿਆਦਾ ਬੜਾ ਹੋ ਜਾਊਗਾ ਜੀ? ਬੱਚੇ ਦੇ ਹੱਥ ਪੈਰ ਚੱਲ ਰਹੇ ਆ, ਉਰੇ ਟਾਂਕੇ ਲੱਗੇ ਵੇ, ਇੱਥੇ ਹੱਥ ਚੱਲ ਰਹੇ ਆ।
ਕੱਟ ਲੱਗਿਆ ਹੋਇਆ ਸੀ,
ਕੱਟ ਲੱਗਿਆ ਹੋਇਆ ਸੀਗਾ ਵਿੱਚੇ ਉਹਨਾਂ ਨੇ ਜੀ ਰੋੜੀਆਂ ਰੂੜੀਆਂ ਵਿੱਚੇ ਕੰਚ ਸੀਤਾ। ਮੇਰੇ ਕੋਲ ਵੀਡੀਓ ਹੈ ਜੋ ਉੱਥੇ ਦੇ ਡਾਕਟਰਾਂ ਨੇ ਕੱਢਿਆ। ਉਹ ਵੀ ਦੱਸੋ, ਉਸ ਡਾਕਟਰ ਨੂੰ ਨਿਕੰਮਾ ਹੀ ਕਹੋਗੇ? ਇੱਥੇ ਸਫਾਈ ਕਰਮਚਾਰੀ ਟਾਂਕੇ ਲਾ ਰਹੇ ਬਾਈ ਜੀ, ਡਾਕਟਰ ਵੀ ਨਹੀਂ ਲਾ ਰਹੇ।
ਵੱਡੇ ਸਵਾਲ ਖੜੇ ਕਰ ਰਹੇ ਹੋ ਤੁਸੀਂ।
ਮੈਂ ਸਬੂਤ ਹੈ, ਮੈਂ ਸਬੂਤ ਹੈ। ਮੇਰੇ ਭਰਾ ਦਾ ਹੱਥ ਖਰਾਬ ਕਰਤਾ ਸਫਾਈ ਕਰਮਚਾਰੀ ਨੇ ਟਾਂਕੇ ਲਾ ਕੇ, ਡਾਕਟਰ ਮਰ ਗਏ ਸੀਗੇ।
ਐਮਐਲਏ ਸਾਹਿਬ ਨਾਲ ਵੀ ਅਸੀਂ ਪਰਸੋਂ ਗੱਲ ਕੀਤੀ ਆ ਵੀ ਇਹਨਾਂ ਦੇ ਨਾਲ ਕਾਰਵਾਈ ਕਰੋ ਇਹਨਾਂ ਤੇ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਹਾਂ ਸਰਪੰਚ ਸਾਹਿਬ, ਤੁਸੀਂ ਐਸਐਮਓ ਕੋਲ ਜਾਓ, ਤੁਹਾਡੀ ਸੁਣਵਾਈ ਕਰੂੰਗੇ। ਕੱਲ ਐਸਐਮਓ ਸਾਹਿਬ ਸਾਡੇ ਨਾਲ ਕਹਿੰਦੇ ਜੀ ਤੁਸੀਂ ਸਾਨੂੰ ਪ੍ਰੂਫ ਦਿਓ, ਅਸੀਂ ਤਾਂ ਚੱਕਾਂਗੇ। ਵੀ ਤੁਹਾਨੂੰ ਵੀਡੀਓ ਤੱਕ ਦੇ ਦਿੱਤੀਆਂ, ਤੁਹਾਨੂੰ WhatsApp ਤੇ ਸਾਰੀ ਵੀਡੀਓ ਪਾਤੀ, ਤੁਹਾਨੂੰ ਪਰਚੀਆਂ ਪਾਤੀਆਂ, ਹੁਣ ਤੁਹਾਨੂੰ ਅਸੀਂ ਰੱਬ ਲਿਆ ਕੇ ਦੇ ਦਈਏ? ਤੁਸੀਂ ਕਿੱਥੇ ਦੇ ਡਾਕਟਰ ਹੈ?
ਉਹ ਕਹਿਣਗੇ ਵੀ ਐਵੇਂ ਹਰੇਕ ਕੋਈ ਸਾਡੇ ਕੋਲ ਚੱਕ ਕੇ ਆ ਕੇ ਕਹੂਗਾ ਮੂੰਹ ਵੀ ਸਾਡੇ ਡਾਕਟਰਾਂ ਖਿਲਾਫ ਕਾਰਵਾਈ ਕਰੋ ਜੀ, ਐਂ ਥੋੜੇ ਅਸੀਂ ਕਰ ਦਾਂਗੇ। ਫਿਰ ਉਹ ਵੀ ਤਾਂ ਕਹਿਣਗੇ ਇਹ ਗੱਲ।
ਅੱਛਾ ਜੀ।
ਹਾਂ, ਵੀ ਕੀ ਪਤਾ ਕੋਈ ਪਾਗਲੇ ਚੱਕ ਕੇ ਆ ਕੇ ਇੱਥੇ ਕਹਿ ਦੇਵੇ।
ਫੇਰ ਸਾਡਾ ਦਿਮਾਗ ਖਰਾਬ ਹੈ, ਫਿਰ ਲੋਕਾਂ ਦਾ ਦਿਮਾਗ ਖਰਾਬ ਹੈ ਜਿਹੜੇ ਉਰੇ ਆਉਂਦੇ ਆ। ਐਨਾ ਕਲੀਨਿਕਾਂ ਖੋਲਣਾ ਦਾ ਕੋਈ ਫਾਇਦਾ ਨਹੀਂ ਆ ਜੇ ਚੰਗੇ ਡਾਕਟਰ ਉਰੇ ਨਹੀਂ ਪੈਦਾ ਹੋਣੇ। ਇੱਕ ਡਾਕਟਰ ਬੈਠਾ, ਪੰਜ ਮਰੀਜ਼ ਆ ਜਾਂਦੇ ਆ, ਰਾਤ ਨੂੰ ਐਕਸੀਡੈਂਟ ਕੇਸ ਪੰਜ ਆ ਜਾਂਦੇ ਆ, ਕਿਹੜਾ ਡਾਕਟਰ ਦੇਖੇ? ਫਿਰ ਸਫਾਈ ਕਰਮਚਾਰੀਆਂ ਨੇ ਦੇਖਣਾ, ਹੋਰ ਕਿਹਨੇ ਦੇਖਣਾ? ਡਾਕਟਰ ਤਾਂ ਇੱਕ ਹੈ, ਟਾਂਕੇ ਲਾ ਰਹੇ ਪੰਜ ਬੰਦੇ ਦੇ, ਏਜਟ ਹੋਈ ਵੀ ਹੈ, ਫਿਰ ਬੰਦਾ ਕਿਆ ਕਰੂੰਗਾ ਦੱਸੋ ਮੈਨੂੰ? ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ ਹੈ, ਕਲੀਨਿਕ ਖੋਲ੍ਹਣ ਦਾ ਕੋਈ ਫਾਇਦਾ ਨਹੀਂ ਹੈਗਾ ਬਾਈ ਜੀ। ਇਹਦੇ ਨਾਲ ਤਾਂ ਜੋ ਬਾਦਲਾਂ ਨੇ ਕਰਿਆ ਵਾ ਤਾਂ ਉਹੀ ਸਹੀ ਸੀਗਾ।
ਬਾਦਲਾਂ ਦੇ ਚਮਚੇ ਤਾਂ ਨਹੀਂ ਤੁਸੀਂ?
ਚਮਚੇ ਤਾਂ ਅਸੀਂ ਕਿਸੇ ਦੇ ਵੀ ਨਹੀਂ ਹੈਗੇ। ਮੈਂ ਤਾਂ ਬਾਦਲਾਂ ਦੇ ਵੀ ਢੂਆਂ ਵੜਾਂਦਾ। ਜੇ ਚੰਗੇ ਉਹ ਹੁੰਦੇ, ਪਿਛਲੀਆਂ ਸਰਕਾਰਾਂ ਹੁੰਦੀਆਂ ਤਾਂ ਇਹਨਾਂ ਨੂੰ ਟਾਈਮ ਨਾ ਮਿਲਦਾ। ਅਸੀਂ ਨਹੀਂ ਇਹਨਾਂ ਦੇ ਹੈਗੇ ਚਮਚੇ ਚੁਮਚੇ, ਨਾ ਮੈਂ ਕਾਂਗਰਸ ਦਾ ਨਾ ਮੈਂ ਉਹਨਾਂ ਦਾ, ਠੀਕ ਆ, ਜੇ ਸਪੋਰਟ ਨਾਲ ਹੈਗੇ ਆ, ਪਰ ਅਸੀਂ ਇਹਨਾਂ ਚੀਜ਼ਾਂ 'ਚ ਨਹੀਂ ਆਏ ਵੇ। ਅਸੀਂ ਆਪਣੇ ਸਾਨੂੰ ਪ੍ਰੋਬਲਮ ਹੈ, ਅਸੀਂ ਤਾਂ ਆਏ ਵੇ ਆ।
ਹੁਣ ਬੱਚੇ ਦਾ ਉੱਥੇ ਕੀ ਆ? ਹੁਣ ਠੀਕ ਆ ਬੱਚਾ?
ਬੱਚਾ ਠੀਕ ਹੈ ਜੀ ਹੁਣ, ਯਾਨੀ ਕਿ ਬੱਚੇ ਦੀ ਹਜਾ ਵੀ ਉਹਨਾਂ ਨੇ ਇਹ ਗੱਲ ਕਹੀ ਵੀ ਆ ਵੀ ਜਿਹੜਾ ਵਿਚਲਾ ਮਾਸ ਹੈ ਉਹ ਜੁੜਿਆ ਨਹੀਂ ਆ। ਜੇ ਬੱਚੇ ਦੀ ਜ਼ਿਆਦਾ ਪ੍ਰੋਬਲਮ, ਸ਼ਾਇਦ ਬਾਂਹ ਦਾ ਪ੍ਰੋਬਲਮ ਆ ਸਕਦੀ ਹੈ ਜ਼ਿਆਦਾ।
ਬਾਂਹ ਦੀ ਪ੍ਰੋਬਲਮ ਬਾਂਹ ਕੱਟਣੀ ਪੈ ਸਕਦੀ?
ਵੀ ਆ ਸਕਦੀ ਹੈ। ਹਾਂਜੀ, ਇੰਨਾ ਬੱਚੇ ਦੀ ਪ੍ਰੋਬਲਮ ਹੈ। ਇਹਦੇ ਦੇਖੋ, ਇੰਨੇ ਕੇ ਸਿਰਫ 6 ਟਾਂਕਿਆਂ ਦੇ ਵਜ੍ਹਾ ਨਾਲ ਸਾਰੀ ਬਾਂਹ ਖਰਾਬ ਕਰਤੀ ਇਸ ਡਾਕਟਰ ਨੇ। ਫਿਰ ਆਪਣਾ ਕਸੂਰ ਨਹੀਂ ਮੰਨਦਾ ਹੈਗਾ ਬੰਦਾ, ਕਸੂਰ ਤਾਂ ਮੰਨੇ ਜੀ ਆਪਣਾ, ਕੋਈ ਕਸੂਰ ਨਹੀਂ ਮੰਨਦਾ ਹੈ। ਡਾਕਟਰ ਬਹਿਸ ਕਰ ਰਿਹਾ ਉਲਟ ਮੇਰੇ ਸਾਡੇ ਨਾਲ। ਕੱਲ ਅਸੀਂ ਗੱਲਬਾਤ ਕੀਤੀ ਉਹਨਾਂ ਨਾਲ, ਨਹੀਂ ਸਾਨੂੰ ਬੁਲਾਉਣ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਸੀਗੀ। ਜੇ ਉਹ ਸਹੀ ਸਲਾਮਤ ਹੈ, ਸਾਨੂੰ ਕਹਿੰਦਾ ਵੀ ਮੇਰੇ ਤੋਂ ਹੋਈ ਗਲਤੀ, ਤੁਸੀਂ ਬੱਚੇ ਦਾ ਇਲਾਜ ਕਰਾਓ, ਆਪਾਂ ਤੁਹਾਡੇ ਨਾਲ ਹੈ।
ਹੁਣ ਫਿਰ ਕਿੰਨਾ ਪੈਸਾ ਲੱਗਿਆ ਤੁਹਾਡਾ ਉੱਥੇ? ਸਰਕਾਰ ਤਾਂ ਕਹਿੰਦੀ 1 ਰੁਪਈਆ ਨਹੀਂ ਦੇਣਾ ਪੈਣਾ।
ਹਾਂ, ਇਹ ਤਾਂ ਗੱਲ ਪੱਕੀ ਆ। ਉਹਨਾਂ ਦੀ ਚੁਟਕਲੇ ਨਾਲ ਨਹੀਂ ਦੇ ਹੋਣਾ। ਜੋ ਸਟੇਜ ਤੇ ਚੁਟਕਲੇ ਮਾਰ ਦਿੰਦੇ, ਉਹੀ ਉੱਥੇ ਮਾਰ ਦਿੰਦੇ ਆ। ਕਿ ਹੁਣ ਇੱਕ ਕੱਲ ਮੈਂ ਅਖਬਾਰ 'ਚ ਦੇਖਿਆ ਜੀ 10 ਲੱਖ ਦਾ ਫ੍ਰੀ ਇਲਾਜ, ਤੇ 2 ਲੱਖ ਰੁਪਏ ਲੱਗ ਗਿਆ ਭਾਜੀ। ਸਰਕਾਰੀ ਚ ਆ ਕੇ ਵੀ ਸਾਡੇ ਇੱਥੇ ਜੇ ਅਸੀਂ ਸਹੀ ਨਹੀਂ ਹੈਗੇ, ਠੀਕ ਹੈ, ਪਰ ਉੱਥੇ 2 ਲੱਖ ਰੁਪਏ ਲੱਗ ਗਿਆ, ਹੁਣ ਅਸੀਂ ਕੀ ਕਰੂੰਗੇ? ਬੱਚਾ ਤਾਂ ਸਾਡੇ ਦੇ ਸਾਨੂੰ, ਸਾਡਾ ਬੱਚਾ, ਸਾਨੂੰ ਪ੍ਰੋਬਲਮ ਹੈ, ਸਾਡੇ ਕੋਲ ਇੱਕ ਬੱਚਾ ਏ, ਸਾਨੂੰ ਪ੍ਰੋਬਲਮ ਹੈ, ਇਹਨਾਂ ਨੂੰ ਥੋੜੀ ਪ੍ਰੋਬਲਮ ਵੀ ਹਾਂ ਜੀ ਸਟੇਜ ਤੇ ਖੜ ਕੇ ਚੁਟਕਲੇ ਮਾਰਤੇ, ਬਿਸ ਨਿਕਲ ਗਏ, ਬਸ ਹਾਂ ਹੋ ਗਏ, ਲੋਕ ਤਾੜੀਆਂ ਮਾਰਤੀਆਂ, ਗੱਲ ਬਣ ਗਈ। ਇਹ ਨਹੀਂ ਹੈਗਾ। ਸਹੀ ਸਲਾਮਤ ਚੱਲੋ, ਸਰਕਾਰ ਇੱਕ ਨਾਲ ਨਹੀਂ ਚੱਲਦੀ। ਲੋਕਾਂ ਨੂੰ ਚੁਟਕਲੇ ਸੁਣਾਉਣ ਨਾਲ ਸਰਕਾਰ ਨਹੀਂ ਹੁੰਦੀ। ਇਹਨਾਂ ਤੇ ਜਿੱਕਣਾ ਤੁਸੀਂ ਹਾਂ ਕੁਝ ਕੰਮ ਵਧੀਆ ਵੀ ਕੀਤੇ ਆ, ਨਸ਼ੇ ਦੇ ਖਿਲਾਫ ਵਧੀਆ ਕੰਮ ਕਰ ਰਹੇ ਆ, ਅਸੀਂ ਤਾਂ ਮਾੜਾ ਵੀ ਨਹੀਂ ਕਹਿੰਦੇ ਹੈਗੇ।
ਐਂਬੂਲੈਂਸ ਦਾ ਦੇਖੋ ਹਾਲ ਕਿਆ ਇਹਨਾਂ ਦੇ ਹੋਵੇ, ਕਹਿੰਦੇ ਤੇਲ ਹੀ ਨਹੀਂ ਹੈਗਾ ਜੀ ਗੱਡੀਆਂ ਦੇ ਵਿੱਚ। ਇੱਕਣਾ ਕਿ ਸਰਕਾਰ ਚੱਲਦੀ ਆ? ਇਹਨਾਂ ਦੇ ਪੁੱਛ ਕੇ ਦੇਖੋ, ਸਾਈਡਾਂ ਪਰ ਗੱਡੀ ਉਰੇ ਤੇ ਗੱਡੀਆਂ ਰਾਤ ਨੂੰ ਚਲੀ ਜਾਂਦੀਆਂ ਐਂਬੂਲੈਂਸ ਦੀਆਂ, ਸਾਈਡਾਂ ਤੇ ਲੈ ਜਾ ਕੇ ਤੇਲ ਕੱਢ ਕੇ ਵੇਚਦੇ ਆ। ਉਹ ਕਿੱਥੇ ਜਾਂਦਾ ਬਾਈ ਜੀ? ਇਹਨਾਂ ਨੂੰ ਮਿਣਤੀ ਲਓ ਵੀ ਕਿੰਨੇ ਤੇ ਕਿੱਥੇ ਤੱਕ ਤੇਲ ਜਾਂਦੇ ਆ।
ਘਪਲੇ ਚੱਲ ਰਹੇ ਤੁਹਾਨੂੰ ਲੱਗਦਾ?
ਘਪਲੇ ਆ ਜੀ, ਸਾਡੇ ਨਾਲ ਤਾਂ ਇਹੀ ਆ। ਐਂਬੂਲੈਂਸ ਵਾਲਿਆਂ ਨੂੰ ਪੁੱਛੋ, ਪੁੱਛੋ ਇਹਨਾਂ ਨੂੰ ਵੀ ਕਿੱਥੇ ਤੇਲ ਜਾਂਦੇ ਤੁਹਾਡੇ ਕੋਲ, ਇੰਨਾ ਤੁਸੀਂ ਤੇਲ ਪਾ ਕੇ ਦਿੰਦੇ, ਜਾਂਦਾ ਕਿੱਥੇ ਆ?
ਬਾਈ ਜੀ, ਤੁਸੀਂ ਵੀ ਅੱਜ ਇੱਥੇ ਫੇਰ ਮਿਲ ਗਏ ਸਾਨੂੰ। ਅੱਜ ਕਿੱਥੇ ਆਏ ਸੀ ਅੱਜ?
ਮੈਂ ਐਸਐਮਓ ਸਾਹਿਬ ਨੂੰ ਮਿਲਣ ਆਇਆ ਤਾ ਜੀ। ਮੈਨੂੰ ਇਹਨਾਂ ਨੇ ਨਾ ਪਿੱਛੇ ਤੁਹਾਨੂੰ ਪਤਾ ਵੀ ਹੈ ਬੇਦੀ ਗੱਲ ਦਾ, ਇੱਕ ਮਹੀਨੇ ਦਾ ਟਾਈਮ ਲਿਆ ਤਾ ਕਿ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਆਪਾਂ ਕਾਰਵਾਈ ਕਰਾਂਗੇ। ਬਾਕੀ ਜਿਹੜਾ ਇਹ ਸਰਕਾਰੀ ਹਸਪਤਾਲ ਹੈ ਨਾ ਜੀ, ਇਹ ਲੁੱਟ ਦਾ ਅੱਡਾ ਬਣਾ ਲਿਆ ਵਾ।
ਕਾਹਦੀ ਕਾਰਵਾਈ ਕਰਾਉਣ ਆਏ ਸੀ ਤੁਸੀਂ? ਕਿਉਂਕਿ ਅਸੀਂ ਪਹਿਲਾਂ ਵੀ ਖਬਰ ਕੀਤੀ ਸੀ ਤੁਹਾਡੀ, ਪਰ ਦਰਸ਼ਕ ਕਈ ਵਾਰ ਨਵੇਂ ਦੇਖ ਰਹੇ ਹੁੰਦੇ। ਇੱਕ ਵਾਰ ਗੱਲ ਦੱਸ ਦਿਓ ਪੂਰੀ।
ਮੇਰੇ ਬੇਟੇ ਦਾ ਇੱਕ ਐਕਸੀਡੈਂਟ ਹੋ ਗਿਆ, ਬਾਅਦ ਚ ਲੜਾਈ ਵੀ ਹੋਈ ਹੈ ਉੱਥੇ, ਉਹਦਾ ਫਿਰ ਇੱਥੇ ਆਪਰੇਸ਼ਨ ਹੋਇਆ ਤਾ ਜੀ ਮੇਰੇ ਬੇਟੇ ਦਾ ਤੇ ਡਰਾਈਵਰ ਦਾ, ਮੇਰਾ ਡਰਾਈਵਰ ਦਾ ਤੇ ਮੇਰਾ ਬੇਟਾ ਦਾ। ਉਹ 'ਚ ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਤਾ ਜੀ ਕਿ ਆਪਾਂ ਇਲਾਜ ਫ੍ਰੀ ਕੀਤਾ। ਜਾ ਕੇ ਇਹਨਾਂ ਨੇ ਇੱਥੇ ਸੈਟਿੰਗਾਂ ਕੀਤੀਆਂ ਵਾ ਬਾਹਰ ਮੈਡੀਕਲ ਸਟੋਰ ਵਾਲਿਆਂ ਨਾਲ। ਆਹ ਇੱਕ ਹਿੰਦ ਮੈਡੀਕਲ ਸਟੋਰ ਹੈਗਾ ਜੀ, ਠੀਕ ਹੈ ਜੀ। ਬਾਕੀ ਹੋਰ ਜਾਣੀ ਕਿ 1 ਰੁਪਈਆ ਇਲਾਜ ਨਹੀਂ ਫ੍ਰੀ ਕੀਤਾ, ਪੈਸੇ ਸਾਰੇ ਆਪਣੇ ਕੋਲੋਂ ਲਾਏ। ਇੱਥੇ ਨਹੀਂ, ਅੰਦਰ ਹੁਣ ਵੀ ਜਾ ਕੇ ਚੈੱਕ ਕਰ ਸਕਦੇ, ਇਹ ਲਿਖਿਆ ਹੋਇਆ ਕਿ ਜੀ ਫ੍ਰੀ ਇਲਾਜ ਹੋਇਆ ਵਾ। ਉਹਦੇ ਬਾਅਦ ਇਹਨੇ ਕਿਹਾ ਤਾਂ ਜੀ ਜਿਹੜੇ ਡਾਕਟਰਾਂ ਨੇ ਤੁਹਾਤੋਂ ਪੈਸੇ ਲਏ ਐ, ਡਾਕਟਰ ਬੇਦੀ ਹੈ ਜੀ ਤੇ ਡਾਕਟਰ ਯੁਵਰਾਜ ਭੱਟੀ।
ਤੁਹਾਡਾ ਵੀ ਇਹੀ ਡਾਕਟਰ ਆ? ਇਹ ਵੀ ਯੁਵਰਾਜ ਹੀ ਕਹਿ ਰਹੇ ਆ।
ਉਹੀ ਹੈ ਜੀ, ਯੁਵਰਾਜ ਭੱਟੀ ਹੈ ਜੀ। ਉਹਨੇ ਉਹ ਬਣਾਇਆ ਤਾਂ ਸਾਡਾ, ਉਹਨੇ ਪੈਸੇ ਬੇਦੀ ਨੂੰ ਕਹਿ ਕੇ ਪੈਸੇ ਲਏ ਤੇ ਸਾਤੋਂ ਪਰਚੇ ਵਾਸਤੇ 23,000 ਰੁਪਈਆ ਜੀ। ਉਹ ਤੋਂ ਬਾਅਦ ਜਦੋਂ ਮੀਡੀਆ ਰੌਲਾ ਪਿਆ, ਫਿਰ ਇਹ ਕਹਿੰਦੇ ਤੇ ਜੀ ਨਹੀਂ ਤਾਂ ਅਸੀਂ ਆਪਾਂ ਇਨਕੁਆਰੀ ਕਰਕੇ ਇਹਨਾਂ ਤੇ ਦੋਨਾਂ ਵਿਰੁੱਧ ਕਾਰਵਾਈ ਕਰਾਂਗੇ।
ਹੋ ਗਈ ਹੋਣੀ ਫਿਰ ਹੁਣ ਤੱਕ ਕਾਰਵਾਈ? ਕਿੰਨਾ ਟਾਈਮ ਹੋ ਗਿਆ?
2 ਮਹੀਨੇ ਹੋ ਗਏ ਜੀ। ਅੱਜ ਵੀ ਮੈਂ ਫੇਰ ਆਇਆ ਮੈਂ, ਪਰਸੋਂ ਵੀ ਆ ਗਿਆ ਮੈਂ, ਯਾਨੀ ਕਿ ਹਫਤੇ 'ਚ ਇੱਕ ਵਾਰੀ ਆਉਂਦਾ ਪਤਾ ਕਰਨ। ਜਦੋਂ ਮੈਂ ਆਂਦਾ ਗਾ, ਇਹਦਾ ਇੱਕ ਮੋਨਾ ਜਿਹਾ ਮੁੰਡਾ ਹੁੰਦਾ ਉੱਥੇ ਬਾਹਰ ਖੜਾ, ਪਹਿਲਾਂ ਹੀ ਜਾ ਕੇ ਐਸਐਮਓ ਦੱਸਦਾ ਵਿਗਿਆਨੀ ਆਇਆ ਵਾ। ਐਸਐਮਓ ਸਾਹਿਬ ਉਹ ਅੰਦਰ ਜਾਣੇ ਹੀ ਦਿੰਦੇ, ਕੁੰਡਾ ਹੁੰਦਾ ਲੱਗਿਆ, ਕਹਿੰਦੇ ਹੈ ਹੀ ਨਹੀਂ ਇੱਥੇ। ਅੱਜ ਵੀ ਆਇਆ ਤਾਂ ਕਹਿੰਦੇ ਹੈ ਨਹੀਂ। ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਹੈ ਜੀ। ਇਹ ਜਿੱਥੇ ਚੋਰਾਂ ਦਾ ਅੱਡਾ ਬਣਾਇਆ ਵਾ। ਮੈਂ ਖੁਦ ਤੁਹਾਨੂੰ ਹੋਰ ਦੱਸਦਾ, ਜਿਹੜਾ ਇਹ ਕਹਿੰਦਾ ਜੀ ਵਿਧਾਇਕ ਨੂੰ ਆਪਾਂ ਦੱਸਿਆ, ਭਾਈ ਹੋਰੀ ਕਹਿ ਰਹੇ ਆ, ਮੈਂ ਵਿਧਾਇਕ ਸਾਹਿਬ ਦਾ ਨਾਂ ਲੈਤਾ, ਮੈਂ ਕਿਹਾ ਜੀ ਚੱਢਾ ਸਾਹਿਬ ਸਾਡੇ ਹਲਕੇ ਦੇ ਆ, ਇਹਦਾ ਜਿਹੜਾ ਆਪਣਾ ਦੂਜਾ ਬੇਦੀ ਡਾਕਟਰ ਹੈ ਜੀ, ਉਹ ਕਹਿੰਦਾ ਜਿਹੜਾ 23,000 ਏਕੜਾ ਮੈਂ ਇਕੱਲੇ ਨਾਲ ਖਾਣਾ ਤਾਂ ਆਪਣੇ ਐਮਐਲਏ ਨੂੰ ਪੁੱਛ ਲਿਓ। ਇੰਨੀ ਗੱਲ ਮੈਨੂੰ ਬੇਦੀ ਨੇ ਕਹਿਤੀ ਤੀ ਜੀ।
ਅੱਛਾ।
ਹਾਂਜੀ।
ਉਹਨਾਂ ਤੇ ਵੀ ਸਵਾਲ ਖੜੇ ਕਰ।
ਬਿਲਕੁਲ ਜੀ। ਮੁੜ ਕੇ ਭੱਟੀ ਸਾਹਿਬ ਕਹਿ ਰਹੇ ਆ, ਕਹਿੰਦੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਬੇਦੀ ਦੱਸਿਆ ਵੀ ਇੱਦਾਂ ਕਰਕੇ ਐਮਐਲਏ ਦਾ ਨਾਂ ਲੈ ਰਹੇ ਵੀ ਐਮਐਲਏ ਦੱਸਾਂਗੇ। ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿਹੜਾ ਉਹਦੇ ਕਹੇ ਤੋਂ ਪਰਚਾ ਨਹੀਂ ਕਰਦੇ।
ਦੇਖੋ ਜੀ, ਜੇ ਨਾ ਇਹ ਗੱਲ ਇਹਨਾਂ ਨੇ ਨਾ ਕੋਈ ਕਾਰਵਾਈ ਕਰੀ ਇਹਨਾਂ ਡਾਕਟਰਾਂ ਤੇ, ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ, ਇੱਥੇ ਇੱਕ ਅਸੀਂ ਇਸ ਟਾਈਮ ਤਾਂ ਅਸੀਂ 10 ਬੰਦੇ ਖੜੇ ਆ, ਇੱਥੇ ਘੱਟੋ ਘੱਟ ਜਾਂ 1000 1500 ਬੰਦਾ ਹੋਊਗਾ। ਅਸੀਂ ਸਮਾਂ ਦੇ ਦੇਣਾ, ਜਾਂ ਤਾਂ ਬੈਠ ਕੇ ਉਹਨਾਂ ਨਾਲ ਗੱਲਬਾਤ ਕਰ ਲਵੇ।
ਧਮਕੀ ਕੋਈ ਮਤਲਬ ਕੀ
ਧਮਕੀ ਸਹੀ ਜੀ, ਇਹ ਚਾਹੇ ਸਾਡੀ ਧਮਕੀ ਸਹੀ।
ਕੀ ਕਰੋਗੇ ਯਾਰ 1500 ਬੰਦਾ ਇਕੱਠਾ ਹੋ ਕੇ?
ਅਸੀਂ ਹਾਂ, ਅਸੀਂ ਗੱਲ ਕਰਾਂਗੇ, ਅਸੀਂ ਹੱਕ ਸਾਡਾ ਇਹ ਸਾਨੂੰ ਪ੍ਰੋਬਲਮ ਆਈ ਵੀ ਹੈ, ਕੱਲ੍ਹ ਨੂੰ ਕਿਸੇ ਹੋਰ ਨੂੰ ਨਾ ਪ੍ਰੋਬਲਮ ਆਵੇ।
ਇਹ ਲੋਕਾਂ ਨੇ ਅੱਡਾ ਜਿਹੜਾ ਇਹ ਜੂਏ ਦਾ ਅੱਡਾ ਇਹ ਬਣਿਆ ਵਾ ਇੱਕ ਤਰ੍ਹਾਂ ਦਾ ਜੀ, ਲੋਕਾਂ ਦੇ ਪੈਸੇ ਲੈ ਲਓ ਤਾਂ ਅਸੀਂ ਕੰਮ ਕਰਾਂਗੇ, ਇਹ ਥੋੜੀ ਹੈ ਕੰਮ ਭਾਜੀ। ਸਾਡੇ ਬੱਚੇ ਨਾਲ ਤਾਂ ਜੋ ਹੋ ਗਿਆ ਹੋ ਗਿਆ, ਅਸੀਂ ਆਪਣਾ ਇਲਾਜ ਵੀ ਕਰਾ ਰਹੇ ਆ, ਕਰਵਾਵਾਂਗੇ ਕਿਉਂਕਿ ਸਾਨੂੰ ਦੁੱਖ ਹੈ, ਪਰ ਕਿਸੇ ਹੋਰ ਨਾਲ ਨਾ ਹੋਵੇ।
ਤਾਂ ਬਿਲਕੁਲ
ਠੀਕ ਹੈ ਨਾ।
ਜੇ ਡਾਕਟਰ ਭੱਟੀ ਹੈ ਨਾ ਜੀ, ਇਹ ਤਾਂ ਬਿਨਾਂ ਪੈਸੇ ਤੋਂ ਤੁਸੀਂ ਪਰਚਾ ਨਹੀਂ ਕਰਾ। ਹੁਣ ਤੁਸੀਂ ਮੈਂ ਦੱਸਦਾ ਜੀ, ਮੇਰਾ 14 ਸਾਲ ਦਾ ਬੱਚਾ ਹੈਗਾ, ਉਹਦੇ 2 ਆਪਰੇਸ਼ਨ ਹੋਏ ਜੀ, ਤੇ ਡਰਾਈਵਰ ਦਾ ਆਪਰੇਸ਼ਨ ਹੋਇਆ, ਪਲੇਟਾਂ ਪਈਆਂ ਉਹਦੇ, ਨਾਟ ਸਕਰੂ ਸਭ ਕੁਝ ਪਿਆ ਵਾ, ਐਕਸਰੇ ਦੇਖਣੇ ਤੁਹਾਨੂੰ ਦਿਖਾਉਣਾ, ਪਹਿਲੇ ਤੁਹਾਨੂੰ ਦਿਖਾਏ ਤੇ ਆ ਜਦ ਮੈਂ ਰੌਲਾ ਪਾਤਰਾਂ ਕਿ ਮੇਰੇ ਤੋਂ ਨਹੀਂ ਪੈਸੇ ਲਏ ਆ, ਇਹਨਾਂ ਬੰਦਿਆਂ ਨੇ ਪੈਸਿਆਂ ਖਾਤਰ ਪਰਚੇ ਜ਼ੀਰੋ ਕਰਤਾ ਜੀ ਮੇਰਾ, ਕਿ ਕੁਝ ਹੋਇਆ ਬਈ ਨਹੀਂ। ਜਦੋਂ ਕਿ ਸਾਡੇ ਕੋਲ ਰਿਪੋਰਟਾਂ ਆ ਗਿਆ, ਸਭ ਕੁਝ ਆ ਗਿਆ ਕਿ ਦੋ ਬੰਦਿਆਂ ਦਾ ਆਪਰੇਸ਼ਨ ਹੋਇਆ।
ਪਰਚਾ ਦਰਜ ਹੋਇਆ ਹੁਣ ਕਿ ਨਹੀਂ ਹੋਇਆ?
24 25 ਹੈ ਜੀ, 26 ਵੀ ਨਹੀਂ ਬਣ ਦਿੱਤੀ ਇਹਨੇ, ਜੁਗਰਾਜ ਭੱਟੀ ਨੇ 26 ਵੀ ਬਣ ਨਹੀਂ ਦਿੱਤੀ।
ਹਾਂ ਬਿਲਕੁਲ, ਐਸਐਮਓ ਸਾਹਿਬ ਨੂੰ ਵੀ ਪੁੱਛਦੇ ਆ, ਕੋਸ਼ਿਸ਼ ਕਰਦੇ ਆ ਉਹਨਾਂ ਦਾ ਪੱਖ ਜਾਣਨ ਦੀ, ਪਰ ਇਹ ਜੋ ਲੋਕ ਆ ਇਹ ਹਾਲਾਤ ਬਿਆਨ ਕਰ ਰਹੇ ਆ ਸੁਵਿਧਾਵਾਂ ਦਾ। ਇੱਕ ਪਾਸੇ ਸਟੇਜਾਂ ਤੋਂ ਖੜ ਕੇ ਵੱਡੇ ਦਾਅਵੇ ਸਰਕਾਰ ਕਰਦੀ ਆ ਕਿ ਲੋਕਾਂ ਨੂੰ ਮੁਫਤ ਇਲਾਜ ਮਿਲੂਗਾ, 10-10 ਲੱਖ ਦੇ ਮੁਫਤ ਇਲਾਜ ਦੀ ਗੱਲ ਹੁੰਦੀ ਆ, ਪਰ ਇੱਕ ਪਾਸੇ ਇਹ ਭਾਈ ਸਾਹਿਬ ਖੜੇ ਆ, ਇਹ ਕਹਿ ਰਹੇ ਆ ਕਿ ਸਾਥੋਂ 23,000 ਰੁਪਇਆ ਇੱਕ ਬਾਹਰ ਕਿਸੇ ਮੈਡੀਕਲ ਸਟੋਰ ਨੂੰ ਲਿਆ ਜੋ ਕਿ ਬਾਹਰੋਂ ਬਾਹਰ ਲੈਣਾ ਸੀ, ਬਾਕੀ ਜਿਹੜੇ ਹੈਗੇ ਆ ਬਿੱਲ ਜਿਹੜੇ ਹੈਗੇ ਆ ਹਸਪੀਟਲ ਦੇ ਲਏ ਗਏ।
39,000 ਰੁਪਇਆ
ਸਾਨੂੰ ਕਿਹਾ ਕਿ ਮੁਫਤ ਇਲਾਜ ਹੋਊਗਾ, ਬਾਕੀ ਬਿੱਲ ਹਸਪੀਟਲ ਦੇ ਵਿੱਚੋਂ ਸਾਨੂੰ ਦਿੱਤੇ ਗਏ, ਅਸੀਂ ਪੈਸੇ ਦਿੱਤੇ ਆ। 39,000 ਤੱਕ ਦੀ ਗੱਲ ਜਿਹੜੀ ਇਹਨਾਂ ਦੇ ਮੂੰਹੋਂ ਕਹੀ ਜਾਂਦੀ। ਦੂਜੇ ਪਾਸੇ ਵੀਰ ਹੋਰੀ ਖੜੇ ਆ ਜਿਹੜੇ ਕਹਿੰਦੇ ਆ ਕਿ ਸਾਨੂੰ ਇਲਾਜ ਹੀ ਨਹੀਂ ਮਿਲ ਸਕਿਆ, ਜੋ ਸਾਡਾ ਪੱਥਰ ਜੋ ਕੱਚ ਵਿੱਚੇ ਸੀ ਕੇ ਹੋਰ ਖੇਲ ਵਿਗਾੜ ਦਿੱਤਾ ਗਿਆ, ਛੋਟੇ ਜਿਹੇ ਜ਼ਖਮ ਨੂੰ ਇੱਕ ਵੱਡਾ ਜੋ ਮਸਲਾ ਬਣਾ ਦਿੱਤਾ ਗਿਆ, ਜਿਹਨੂੰ ਕਿ ਹੁਣ ਠੀਕ ਕਰਾਉਣ ਲਈ ਵੀ ਸਾਨੂੰ ਜਿੱਥੇ 2 ਲੱਖ ਰੁਪਇਆ ਸਾਡਾ ਲੱਗ ਚੁੱਕਿਆ, ਤਾਂ ਉੱਥੇ ਅੱਗੇ ਬਾਂਹ ਕੱਟਣ ਤੱਕ ਦੀ ਨੌਬਤ ਵੀ ਇੱਕ ਮਾਸੂਮ ਦੀ ਆ ਸਕਦੀ ਹੈ। ਸੋ ਕੋਸ਼ਿਸ਼ ਕਰਦੇ ਹਾਂ ਕਿ ਜੋ ਸੰਬੰਧਿਤ ਅਧਿਕਾਰੀ ਆ ਜਾਂ ਇੱਥੇ ਦੇ ਉੱਚ ਅਧਿਕਾਰੀ ਹੈਗੇ ਉਹਨਾਂ ਦੇ ਵੀ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰੀਏ ਕਿ ਇਸ ਮਸਲੇ 'ਚ ਉਹ ਕੀ ਕਹਿਣਾ ਚਾਹੁੰਦੇ ਆ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ। ਉਪਿੰਦਰ ਸਿੰਘ ਜੀ ਗੱਲ ਕਰ ਰਹੇ ਹੋ ਐਸਐਮਓ ਸਾਹਿਬ?
ਹਾਂਜੀ ਹਾਂਜੀ।
ਸਰ ਮੈਂ ਪੱਤਰਕਾਰ ਸਤਨਾਮ ਸਿੰਘ ਗੱਲ ਕਰ ਰਿਹਾ ਜੀ, ਤੁਹਾਡਾ ਵਰਸ਼ਨ ਲੈਣਾ ਸੀ, ਔਨ ਰਿਕਾਰਡ ਹੋ ਜੀ ਤੁਸੀਂ?
ਹਾਂਜੀ ਹਾਂਜੀ।
ਸਰ ਇੱਕ ਕੁਲਦੀਪ ਸਿੰਘ ਜੀ ਇੱਥੇ ਸਾਡੇ ਕੋਲ ਆਏ ਆ ਹਸਪੀਟਲ ਦੇ ਵਿੱਚ ਹੀ, ਤੇ ਉਹ ਕਹਿੰਦੇ ਆ ਕਿ ਮੈਂ ਤੇ ਮੇਰਾ ਬੱਚਾ ਡਿੱਗ ਗਏ ਸੀ, ਉਹਨਾਂ ਦੇ ਜ਼ਖਮ ਹੋਏ ਸੀ ਬਾਂਹ ਦੇ ਉੱਤੇ, ਜਿਨ੍ਹਾਂ ਦਾ ਮੈਨੂੰ ਸਹੀ ਟ੍ਰੀਟਮੈਂਟ ਇੱਥੇ ਨਹੀਂ ਮਿਲਿਆ। ਡਾਕਟਰ ਜੁਗਰਾਜ ਹੋਰਾਂ ਨੇ ਇਹ ਟ੍ਰੀਟਮੈਂਟ ਕੀਤਾ ਸੀ ਤੇ ਸਾਨੂੰ ਇੱਥੋਂ ਸਾਡੇ ਬੱਚੇ ਦੇ ਇੰਜੈਕਸ਼ਨ ਵੀ ਇੱਕ ਅਜਿਹਾ ਓਵਰਡੋਜ਼ ਗਲਤ ਲਾਇਆ ਗਿਆ ਜਿਹਦੇ ਨਾਲ ਉਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਜੀ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਰੈਫਰ ਕਰਤਾ ਜੀ ਇੱਥੋਂ, ਤੇ ਐਂਬੂਲੈਂਸ ਪੁੱਛਣ ਤੇ ਉਹ ਵੀ ਕਿਹਾ ਕਿ ਸਾਡੇ ਕੋਲ ਤੇਲ ਨਹੀਂ ਹੈਗਾ ਐਂਬੂਲੈਂਸ ਵਿੱਚ। ਵੀ ਅਜਿਹੇ ਹਾਲਾਤ ਜਿਹੜੇ ਹੈਗੇ ਆ ਹਸਪੀਟਲ ਦੇ ਬਣੇ ਹੋਏ, ਤੁਸੀਂ ਕੀ ਕਹੋਗੇ ਸਰ?
ਹਾਂਜੀ, ਨਹੀਂ ਉਹ ਮਤਲਬ ਕਿ ਇਹ ਨਾ ਐਕਚੁਅਲੀ ਸਹੀ ਨਹੀਂ ਬੋਲ ਰਹੇ।
ਹਾਂਜੀ।
ਕਿਉਂਕਿ ਦੇਖੋ ਜਦੋਂ ਕੋਈ ਸੱਟ ਲੱਗਦੀ ਹੈ ਤਾਂ ਇਨਫੈਕਸ਼ਨ ਹੋ ਸਕਦਾ ਹੁੰਦਾ ਉਸ ਜ਼ਖਮ 'ਚ।
ਹਾਂਜੀ।
ਤੇ ਜੇ ਹੁਣ ਜ਼ਖਮ 'ਚ ਇਨਫੈਕਸ਼ਨ ਹੋ ਗਿਆ ਤਾਂ ਉਹ 'ਚ ਡਾਕਟਰ ਦਾ ਕੀ ਕਸੂਰ ਹੈ?
ਸਰ ਇਹ ਕਹਿੰਦੇ ਕਿ ਸਟਿਚਸ ਲਾਉਣ ਤੋਂ ਪਹਿਲਾਂ ਇਹਨਾਂ ਨੇ ਵਿੱਚੋਂ ਜਿਹੜੇ ਕੰਕਰੀਟ ਦਾ ਕੋਈ ਪਾਰਟ ਸੀਗਾ ਜਾਂ ਇੱਕ ਕੱਚ ਦਾ ਟੁਕੜਾ, ਉਹ ਵੀ ਨਹੀਂ ਕੱਢਿਆ ਜੀ। ਕਹਿੰਦੇ ਉਹ ਜਾ ਕੇ ਉੱਥੇ ਮੈਕਸ ਹਸਪੀਟਲ ਤੇ ਕੱਢਿਆ ਗਿਆ ਤੇ ਸਾਡੇ ਕੋਲ ਉਹਦੀ ਵੀਡੀਓ ਆ ਜੀ ਬਕਾਇਦਾ।
ਹਾਂ, ਮੈਂ ਇਹਨਾਂ ਨੂੰ ਕਿਹਾ ਮੈਨੂੰ ਵੀਡੀਓ ਦਿਖਾਓ ਪਹਿਲਾਂ, ਉਹ ਦਿਖਾਉਂਦੇ ਨਹੀਂ, ਕਹਿੰਦੇ ਇਹਨੂੰ ਕਿਹਦਾ ਸਾਡੇ ਕੋਲ ਹੈਗੀ ਹੈ, ਪਰ ਦਿਖਾਉਂਦੇ ਨਹੀਂ ਹੈਗੇ।
ਸਰ, ਉਹ ਕਹਿੰਦੇ ਅਸੀਂ ਦੇ ਦਿੱਤਾ ਜੀ ਤੁਹਾਨੂੰ, ਸਾਰਾ ਕੁ ਸਬੂਤ ਦੇ ਦਿੱਤੇ ਜੀ ਸਾਡੇ ਕੋਲ।
ਨਹੀਂ, ਨਹੀਂ, ਨਹੀਂ ਦਿੱਤੇ ਨਾ ਸਬੂਤ ਹੈ ਨਾ। ਮੇਰੇ ਕੋਲ ਕੱਲ ਵੀ ਆਏ ਸੀ, ਮੈਂ ਉਹਨਾਂ ਨੂੰ ਕਿਹਾ ਮੈਨੂੰ ਦਿਓ ਵੀਡੀਓ, ਫਿਰ ਬਹਾਨੇ ਲੱਗ ਪਿਆ ਮਾਰਨ ਜੀ ਮੇਰਾ ਫੋਨ ਰਿਪੇਅਰ ਤੇ ਗਿਆ ਹੋਇਆ ਆ, ਅਜੇ ਮਿਲਿਆ ਨਹੀਂ, ਜਦੋਂ ਮਿਲੇਗਾ ਫਿਰ ਤੁਹਾਨੂੰ ਦਿਆਂਗਾ। ਤੇ ਉਹ ਮਤਲਬ ਕਿ ਕਹਿੰਦਾ ਜ਼ਰੂਰ ਹੈਗਾ ਆ, ਪਰ ਵੀਡੀਓ ਦਿੰਦਾ ਨਹੀਂ ਹੈਗਾ। ਤੇ ਨਾ ਫਿਰ ਮੈਂ ਕਿਹਾ ਵੀ ਮੈਂ ਪ੍ਰੂਫ ਕਿੱਦਾਂ ਮੰਨਾਂ? ਜਦੋਂ ਤੇਰਾ ਵੀਡੀਓ ਫੋਨ ਮਿਲ ਜਾਏਗਾ, ਮੈਨੂੰ ਵੀਡੀਓ ਭੇਜ ਕੇ ਮੈਂ ਮੰਨਾਂਗਾ ਵੀ ਹਾਂ ਵੀ ਗੱਲ ਸਹੀ ਹੈ ਤੇਰੀ, ਠੀਕ ਹੈ ਨਾ?
ਜੀ।
ਤੇ ਇਦਾਂ ਹੁਣ ਉਹ ਕਿਉਂਕਿ ਜੋ ਮੈਂ ਇੰਟਰਪ੍ਰੀਟ ਕੀਤਾ ਵੀ ਉਹ ਇਹਨਾਂ ਦੇ ਇਨਫੈਕਸ਼ਨ ਹੋ ਗਿਆ ਜ਼ਖਮ ਤੇ, ਤੇ ਉਹ ਚ ਹੁਣ ਐਕਸੀਡੈਂਟ ਵਾਲੇ ਦਾ ਤਾਂ ਕਾਰਨ ਹੋ ਸਕਦਾ, ਪਰ ਉਹ ਚ ਜਿਹਨੇ ਠੀਕ ਕੀਤਾ ਜ਼ਖਮ ਜਾਂ ਦੇਖਿਆ ਡਾਕਟਰ, ਉਹਦਾ ਤਾਂ ਨਹੀਂ ਨਾ ਕਸੂਰ ਹੋ ਸਕਦਾ ਕੁਛ। ਠੀਕ ਹੈ। ਬਾਕੀ ਉਹ ਪੈਟਰੋਲ ਦਾ ਵੀ ਕਹਿੰਦਾ ਕੱਢਣ ਦਾ ਮੇਰੇ ਕੋਲ ਵੀਡੀਓ ਹੈਗਾ, ਤੇ ਉਹ ਵੀ ਨਹੀਂ ਇਹਨੇ ਦਿੱਤਾ। ਠੀਕ ਹੈ ਨਾ? ਮੈਂ ਕਿਹਾ ਵੀ ਜਾਂ ਤਾਂ ਮੈਨੂੰ ਵੀਡੀਓ ਦਿਓ, ਮੈਨੂੰ ਪ੍ਰੂਫ ਦਿਓ। ਠੀਕ ਹੈ ਨਾ? ਫਿਰ ਤਾਂ ਅਸੀਂ ਤੁਹਾਡੀ ਗੱਲ ਮੰਨੀਏ।
ਠੀਕ ਹੈ, ਮਤਲਬ ਤੁਸੀਂ ਡਾਕਟਰ ਸਾਹਿਬ ਦੀ ਕੋਈ ਗਲਤੀ ਨਹੀਂ ਆ ਇਸ ਗੱਲ ਨੂੰ ਮਤਲਬ ਬਿਲਕੁਲ ਮੰਨਦੇ ਹੋ?
ਹਾਂ, ਮੈਂ ਉਹਨਾਂ ਨੂੰ ਵੀ ਪੁੱਛਿਆ ਹੈ, ਪਰ ਮੈਨੂੰ ਉਹਨਾਂ ਦੀ ਵਰਸ਼ਨ ਸਹੀ ਲੱਗਦੀ ਹੈ, ਠੀਕ ਹੈ ਨਾ? ਕਿ ਵੀ ਉਹ ਕਹਿੰਦੇ ਵੀ ਵਰਸ਼ਨ ਅਸੀਂ ਮਤਲਬ ਸਾਫ਼ ਸੁਥਰਾ ਕਰਕੇ ਕੀਤਾ ਹੈ। ਠੀਕ ਹੈ, ਹਾਂਜੀ। ਤੇ ਬਾਕੀ ਕਹਿੰਦੇ ਮੈਨੂੰ ਵੀਡੀਓ ਜ਼ਰੂਰ ਭੇਜਿਓ।
ਜੇ ਸਰ ਇਹ ਪ੍ਰੂਫ ਦਿੰਦੇ ਆ ਤੁਹਾਨੂੰ ਤਾਂ ਫਿਰ ਕਾਰਵਾਈ ਹੋਊਗੀ ਜੀ?
ਹਾਂਜੀ, ਜੇ ਤਾਂ ਪ੍ਰੂਫ ਦੇਗਾ ਫਿਰ ਤਾਂ ਕਾਰਵਾਈ ਹੋਏਗੀ, ਹਾਂਜੀ।
ਤੇ ਇੱਕ ਹੋਰ ਸਾਨੂੰ ਵਿਅਕਤੀ ਇੱਥੇ ਹੀ ਮਿਲਦੇ ਆ ਜੀ, ਉਹ ਵੀ ਕਹਿੰਦੇ ਵੀ ਸਾਡਾ ਵੀ ਇਹ ਮਸਲਾ ਕਾਫੀ ਦੇਰ ਤੋਂ ਚੱਲ ਰਿਹਾ ਜੀ। ਪਹਿਲਾਂ ਵੀ ਅਸੀਂ ਇਹਨਾਂ ਦੀ ਖਬਰ ਕੀਤੀ ਸੀ ਤੇ ਤੁਹਾਡੇ ਦਾ ਵੀ ਵਰਸ਼ਨ ਲਿਆ ਸੀ ਉਦੋਂ ਕਿ ਮੇਰੇ ਬੱਚੇ ਦਾ ਉਹ ਇੱਥੇ ਆਪਰੇਟ ਹੋਇਆ ਸੀ ਜੀ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜੀ ਕਾਰਵਾਈ ਆ ਉਹ ਪੈਂਡਿੰਗ ਚੱਲ ਰਹੀ, ਮੈਂ ਬਾਰ-ਬਾਰ ਗੇੜੇ ਮਾਰ ਰਿਹਾ, ਮੈਨੂੰ ਭਰੋਸੇ ਦਿੱਤੇ ਜਾ ਰਹੇ ਪਰ ਕਾਰਵਾਈ ਨਹੀਂ ਹੋ ਰਹੀ। ਨਰੇਸ਼ ਜੀ ਹੈ ਇਹਨਾਂ ਦਾ ਨਾਮ ਜੀ।
ਤੇ ਉਹ ਕੀ ਕੰਪਲੇਂਟ ਸੀ, ਦੁਬਾਰਾ ਦੱਸਣਾ?
ਉਹ ਸੀਗਾ ਸਰ ਵੀ ਮੇਰੇ ਤੋਂ ਪੈਸੇ ਇਹਨਾਂ ਨੇ ਜਦੋਂ ਇਲਾਜ ਕਰਿਆ ਸੀ ਤਾਂ ਬਾਹਰ ਇੱਕ ਮੈਡੀਕਲ ਸਟੋਰ ਦੇ ਉੱਤੇ ਪੈਸੇ 23,000 ਰੁਪਏ ਦਵਾਇਆ ਸੀ, ਜਿਹੜਾ ਕਿ ਫਿਰ ਬਾਅਦ ਚ ਮੇਰੇ ਰੋਲਾ ਪਾਉਣ ਤੋਂ ਵਾਪਸ ਦਿੱਤਾ ਗਿਆ, ਵੀ ਇੱਥੇ ਘਪਲਾ ਜਾਂ ਰਿਸ਼ਵਤ ਅਜਿਹੀਆਂ ਚੀਜ਼ਾਂ ਚੱਲ ਰਹੀਆਂ ਜੀ।
ਅੱਛਾ, ਨਹੀਂ, ਉਹ ਤਾਂ ਚੱਲ ਰਹੀ ਹੈ ਇਨਕੁਆਇਰੀ ਜਿਹੜੀ ਹੈ ਨਾ।
ਨਹੀਂ ਸਰ, ਇਹ ਕਹਿੰਦੇ 2 ਮਹੀਨੇ ਹੋ ਚੁੱਕੇ ਆ ਜੀ, ਮੈਨੂੰ ਕੋਈ ਰਾਹ ਹੀ ਨਹੀਂ ਪੈਂਦਾ, ਮੈਂ ਹਫਤੇ 'ਚ ਇੱਕ ਗੇੜਾ ਤਾਂ ਪੱਕਾ ਹੀ ਮਾਰਦਾ ਜੀ ਆ ਕੇ, ਪਰ ਕੋਈ
ਉਹ ਦੁਬਾਰਾ ਤੋਂ ਮੈਨੂੰ ਮਿਲਿਆ ਨਹੀਂ ਕਦੇ ਉਹਨੂੰ ਕਹੀਦਾ।
ਉਹ ਅੱਜ ਵੀ ਇਸੇ ਕਰਕੇ ਸ਼ਾਇਦ ਤੁਹਾਨੂੰ ਮਿਲਣ ਹੀ ਆਏ ਹੋਏ ਸੀ ਜੀ, ਕਹਿੰਦੇ ਮੈਨੂੰ ਉੱਥੋਂ ਮੋੜ ਦਿੱਤਾ ਗਿਆ ਵੀ ਹੈ ਨਹੀਂ ਸਰ।
ਅੱਛਾ, ਨਹੀਂ, ਅੱਜ ਮੈਂ ਨੰਗਲ ਗਿਆ ਹੋਇਆ ਸੀਗਾ ਚੈਕਿੰਗ ਤੇ।
ਅੱਛਾ ਜੀ।
ਹਾਂਜੀ।
ਤੇ ਸਰ ਫਿਰ ਇਹ ਜਿਹੜੀ ਕਾਰਵਾਈ, ਜਿਹੜੇ ਇਲਜ਼ਾਮ ਹੈ ਬਹੁਤ ਵੱਡੇ ਆ ਸਰ, ਲੋਕਾਂ ਦਾ ਭਰੋਸਾ ਜਿਹੜਾ ਹੈਗਾ ਮੈਡੀਕਲ ਸਿਸਟਮ ਤੋਂ ਜਾਂ ਸਿਹਤ ਸਿਸਟਮ ਤੋਂ ਉੱਠਦਾ ਜਾ ਰਿਹਾ ਜੀ, ਫਿਰ ਇਹਦੇ ਤੇ ਕੁਛ ਨਾ ਕੋਈ ਸੱਚ ਤਾਂ ਸਾਹਮਣੇ ਰਹਿਣਾ ਚਾਹੀਦਾ ਜੀ।
ਰੋਡ ਸਾਈਡ ਜੇ ਸੱਟ ਲੱਗ ਜਾਂਦੀ ਹੈ ਤੇ ਜੇ ਤਾਂ ਉਹ ਤਾਂ ਕਸੂਰ ਜਿਹਨੇ ਰੋਡ ਸਾਈਡ ਐਕਸੀਡੈਂਟ ਕੀਤਾ ਉਹਦਾ ਆ, ਡਾਕਟਰ ਦਾ ਥੋੜੀ ਕਸੂਰ ਹੋ ਸਕਦਾ ਜਿਹਨੇ ਟ੍ਰੀਟ ਕਰਨਾ। ਠੀਕ ਹੈ ਨਾ? ਡਾਕਟਰ ਵਾਸਤੇ ਤਾਂ ਹਰ ਮਰੀਜ਼ ਜਿਹੜਾ ਆ ਉਹ ਮਰੀਜ਼ ਹੈ। ਠੀਕ ਹੈ, ਕੋਈ ਪੁਰਾਣੀ ਦੁਸ਼ਮਣੀ ਨਹੀਂ, ਕੋਈ ਕੁਝ ਨਹੀਂ। ਉਹ ਡਾਕਟਰ ਤਾਂ ਆਪਣੇ ਵੱਲੋਂ ਜੋ ਉਹਦੇ ਕੋਲ ਰਿਸੋਰਸਸ ਹੈ, ਜੋ ਟਾਈਮ ਹੈ, ਉਹਦੇ ਹਿਸਾਬ ਨਾਲ ਵੱਧ ਤੋਂ ਵੱਧ ਆਪਣੇ ਵੱਲੋਂ ਯਤਨ ਕਰਦਾ। ਠੀਕ ਹੈ, ਤੇ ਪਰ ਜੇਕਰ ਕੋਈ ਇਨਫੈਕਸ਼ਨ ਹੋ ਗਿਆ ਜ਼ਖਮ 'ਚ ਤੇ ਉਹ 'ਚ ਡਾਕਟਰ ਦਾ ਵੀ ਨਾ ਕਸੂਰ ਆਪਾਂ ਕਰ ਸਕਦੇ। ਹੁਣ ਰੋਡ ਸਾਈਡ ਤੇ ਐਕਸੀਡੈਂਟ ਹੋਇਆ ਤੇ ਉਹ ਤਾਂ ਇਨਫੈਕਸ਼ਨ ਥੋੜਾ ਬਹੁਤਾ ਹੋਣਾ ਹੀ ਹੁੰਦਾ ਉਹਨੂੰ ਚਾਹੀਦਾ।
ਸਰ, ਰਿਸੋਰਸਿਸ ਦੀ ਕਮੀ ਆ ਹਸਪੀਟਲ ਦੇ ਵਿੱਚ। ਇਹ ਵੀ ਕਹਿੰਦੇ ਵੀ ਹਰੇਕ ਵਾਰੀ ਜਦੋਂ ਕੋਈ ਆਂਦਾ ਮਰੀਜ਼ ਤਾਂ ਪੀਜੀਆਈ ਜਾਂ 32 ਨੂੰ ਭੇਜ ਦਿੱਤਾ ਜਾਂਦਾ ਜੀ, ਵੀ ਰੈਫਰ ਦਾ ਹੀ ਕੰਮ ਚੱਲਦਾ ਇੱਥੇ ਤਾਂ ਬਸ।
ਨਹੀਂ, ਹਰ ਇੱਕ ਮਰੀਜ਼ ਤਾਂ ਨਹੀਂ ਭੇਜਿਆ ਜਾਂਦਾ, ਉਹ ਜਿਹੜੇ ਜ਼ਿਆਦਾ ਸੀਰੀਅਸ ਹੁੰਦੇ ਉਹਨਾਂ ਨੂੰ ਹੀ ਭੇਜਿਆ ਜਾਂਦਾ।
ਜੀ।
ਹਾਂਜੀ।
ਠੀਕ ਹੈ ਸਰ, ਸ਼ੁਕਰੀਆ, ਤੁਸੀਂ ਆਪਣਾ ਪੱਖ ਰੱਖਿਆ ਜੀ, ਧੰਨਵਾਦ।
ਸੋ ਬਿਲਕੁਲ ਇਹ ਵੱਡੇ ਸਵਾਲ ਜਿਹੜੇ ਹੈਗੇ ਸਿਹਤ ਸਿਸਟਮ ਦੇ ਉੱਤੇ ਆ, ਕਿਉਂਕਿ ਬਹੁਤ ਸਾਰੇ ਲੋਕ ਜਦੋਂ ਜ਼ਖਮੀ ਹੁੰਦੇ ਆ ਤਾਂ ਉਹਨਾਂ ਦਾ ਇੱਕ ਉਮੀਦ ਜਿਹੜੀ ਹੁੰਦੀ ਆ ਉਹ ਹਸਪੀਟਲ ਹੁੰਦੀ ਆ। ਤਾਂ ਹਸਪੀਟਲ ਦੇ ਵਿੱਚੋਂ ਸਰਕਾਰੀ ਹਸਪਤਾਲ ਨੂੰ ਸਭ ਤੋਂ ਪਹਿਲਾਂ ਲੋਕ ਤਰਜੀਹ ਦਿੰਦੇ ਆ ਕਿ ਚਲੋ ਸਰਕਾਰ ਦਾਅਵੇ ਕਰਦੀ ਹੈ ਭਾਈ ਇਲਾਜ ਮੁਫਤ ਹੋਊਗਾ, ਪੈਸੇ ਨਹੀਂ ਲੱਗਣਗੇ। ਬਹੁਤ ਸਾਰੇ ਗਰੀਬ ਲੋਕ ਅੱਜ ਵੀ ਜਿਹੜੇ ਹੈਗੇ ਇਸ ਦੇਸ਼ ਦੇ ਵਿੱਚ ਗਰੀਬੀ ਕੱਟ ਰਹੇ ਆ, ਸੋ ਉਹਨਾਂ ਦੀ ਆਸ ਜਿਹੜੀ ਹੁੰਦੀ ਸਰਕਾਰੀ ਹਸਪਤਾਲ ਹੁੰਦੇ ਆ। ਪਰ ਜਦੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਅਜਿਹਾ ਕੁਝ ਮਿਲੂਗਾ ਜਾਂ ਕਹਿ ਲਓ ਕਿ ਸਵਾਲ ਉੱਠਣਗੇ ਅਜਿਹੀਆਂ ਸੰਸਥਾਵਾਂ ਦੇ ਉੱਤੇ, ਤਾਂ ਫਿਰ ਕਿਤੇ ਨਾ ਕਿਤੇ ਭਰੋਸਾ ਵੀ ਟੁੱਟਦਾ। ਇਹ ਭਰੋਸਾ ਕਿਉਂ ਟੁੱਟ ਰਿਹਾ? ਕਿਉਂ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ? ਹਾਲਾਂਕਿ ਐਸਐਮਓ ਸਾਹਿਬ ਨੇ ਆਪਣਾ ਪੱਖ ਜਿਹੜਾ ਹੈਗਾ ਰੱਖਿਆ, ਪਰ ਲੋਕਾਂ ਦੀ ਸੰਤੁਸ਼ਟੀ ਜਦੋਂ ਤੱਕ ਨਹੀਂ ਹੁੰਦੀ ਉਦੋਂ ਤੱਕ ਮਸਲਿਆਂ ਦਾ ਹੱਲ ਨਹੀਂ ਨਿਕਲਦਾ ਹੁੰਦਾ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਉਹਨਾਂ ਦਾ ਸੰਤੁਸ਼ਟ ਹੋਣਾ ਜ਼ਰੂਰੀ ਹੁੰਦਾ। ਸੋ ਜਦੋਂ ਤੱਕ ਲੋਕ ਤੰਗ ਪਰੇਸ਼ਾਨ ਰਹਿਣਗੇ ਉਦੋਂ ਤੱਕ ਇਹ ਸਵਾਲ ਵੀ ਖੜੇ ਰਹਿਣਗੇ। ਇਹਨਾਂ ਦਾ ਜਵਾਬ ਕਦੋਂ ਮਿਲੂਗਾ? ਕੋਈ ਕਾਰਵਾਈ ਬਣਦੀ ਹੋਊਗੀ ਜਾਂ ਨਹੀਂ ਹੋਊਗੀ, ਜਾਂ ਫਿਰ ਇਹ ਇਸੇ ਤਰ੍ਹਾਂ ਲੜੀ ਚੱਲਦੀ ਰਹੂਗੀ ਤੇ ਇਹਦੇ ਵਿੱਚ ਨੰਬਰ ਲੋਕਾਂ ਦੇ ਵੱਧਦੇ ਰਹਿਣਗੇ, ਇੱਕ ਤੋਂ ਬਾਅਦ ਇੱਕ ਘਟਨਾਵਾਂ ਹੀ ਵੱਧਦੀਆਂ ਰਹਿਣਗੀਆਂ। ਹੱਲ ਮਿਲੇਗਾ ਜਾਂ ਫਿਰ ਘਟਨਾਵਾਂ ਹੀ ਵਧਣਗੀਆਂ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.